ਵੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਚਾਦਰ ਦੇ ਉੱਤੇ ਇੱਕ ਚਾਦਰ ਵਿਛਾਈ, ਚਾਦਰ ਦੇ ਉੱਤੇ ਬੈਠ ਕੇ ਇਸ ਨਰਮਦਾ ਨਦੀ ਨੂੰ ਪਾਰ ਕੀਤਾ। अच्छा, पहले उसमें भुनते हो, फिर फिर कूटते हो। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰ ਰਹੇ ਜੀ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੇਂ ਵਲੌਗ ਦੇ ਵਿੱਚ। ਇਸ ਵਕਤ ਆਪਾਂ ਸ਼ਹਿਰ ਬਰੁਚ ਦੇ ਵਿੱਚ ਖੜੇ ਹਾਂ। ਬਰੁਚ ਕਹਿ ਦਿੰਦੇ ਹੈਗੇ ਇਹਨੂੰ, ਥੋੜਾ ਜਿਹਾ ਭਰ ਕੇ ਨਾਂ ਲੈਂਦੇ ਹੈਗੇ। ਇੱਥੇ ਆਪਾਂ ਗੁਰਦੁਆਰਾ ਚਾਦਰ ਸਾਹਿਬ ਦੇ ਦਰਸ਼ਨ ਕਰਨ ਆਏ ਹੈਗੇ। ਬਹੁਤ ਸੋਹਣਾ ਸ਼ਹਿਰ ਬਣਿਆ ਹੋਇਆ, ਨਰਮਦਾ ਨਦੀ ਦਾ ਕੰਢਾ ਤੇ ਕੰਢੇ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਇਸ ਸਥਾਨ ਦੇ ਨਾਲ ਇਤਿਹਾਸ ਆ, ਉਹ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ, ਸਥਾਨ ਦੇ ਦਰਸ਼ਨ ਕਰਵਾਵਾਂਗੇ ਤੇ ਤੁਹਾਨੂੰ ਸਾਰਾ ਜਿਹੜਾ ਇਹ ਸ਼ਹਿਰ ਆ ਉਹ ਦੱਸਾਂਗੇ ਤੇ ਇੱਥੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਣਾ ਕਿਵੇਂ ਆ ਉਹ ਜ਼ਰੂਰ ਦੱਸਾਂਗੇ। ਪਰ ਸਵੇਰ ਸਵੇਰ ਦਾ ਟਾਈਮ ਆ। ਕੱਲ ਮੋਟਰਸਾਈਕਲ ਦੀ ਆਪਾਂ ਸਰਵਿਸ ਕਰਵਾਈ ਸੀ, ਜੇ ਵੀਡੀਓ ਅਖੀਰ ਤੱਕ ਦੇਖਿਆ। ਸਰਵਿਸ ਕਰਵਾਉਂਦੇ ਟਾਈਮ ਪਰ ਰਾਹ ਦੇ ਵਿੱਚ ਸਾਨੂੰ ਥੋੜੀ ਦਿੱਕਤ ਹੋਰ ਆ ਗਈ, ਪਿਛਲਾ ਟਾਇਰ ਨਾਗਵਾਲ ਪਾ ਰਿਹਾ ਹੈਗਾ। ਸੋ ਹੁਣ ਸਵੇਰੇ ਸਵੇਰੇ ਫੇਰ ਰਾਇਲ ਐਨਫੀਲਡ ਵਾਲਿਆਂ ਦੇ ਦਰ ਤੇ ਆ ਕੇ ਖੜ ਗਏ ਵੀ ਭਾਈ ਇਹਦਾ ਹੱਲ ਕਰੋ। ਇੱਧਰਲੇ ਪਾਸੇ ਸ਼ਹਿਰ ਆ, ਪਹਿਲਾਂ ਮੋਟਰਸਾਈਕਲ ਦਾ ਮੈਂ ਥੋੜਾ ਜਿਹਾ ਕੰਮ ਕਰਵਾ ਲਾਂ ਤੇ ਇਹ ਤੋਂ ਬਾਅਦ ਦੇਖਦਾ ਵੀ ਬਣਦਾ ਕੀ ਆ। ਤੁਹਾਨੂੰ ਟਾਇਰ ਦੀ ਹਾਲਤ ਦਿਖਾ ਦੇਣਾ। ਐਂ ਟਾਇਰ ਜਿਵੇਂ ਸੱਪ ਨਹੀਂ ਤੁਰਦਾ ਹੁੰਦਾ ਆਠੇ ਪਾ ਕੇ, ਨਾਗਵਲ ਪਾ ਕੇ, ਨਾਗ ਜਿਹੇ ਵਾਂਗੂ ਖਹਿ ਖਹਿ ਕੇ, ਉਵੇਂ ਤੁਰ ਰਿਹਾ ਹੈਗਾ ਸਾਰਾ। ਇੱਧਰ ਹੁਣ ਮੋਟਰਸਾਈਕਲ ਦਾ ਪਹਿਲਾਂ ਚੈੱਕਅਪ ਕੀਤਾ ਜਾ ਰਿਹਾ। ਬਾਈ ਕਹਿੰਦਾ ਰਿੰਗ ਪੂਰਾ ਆਊਟ ਹੋ ਗਿਆ ਇਹਦਾ। ਕੱਲ ਤਾਂ ਹੁਣ ਨਾ ਤਾਂ ਰਾਹ ਦੇ ਵਿੱਚ ਆਪਾਂ ਨੂੰ ਕੋਈ ਟੋਆ ਸੀ, ਸਾਫ਼ ਰੋਡ ਸੀ। ਕੱਲ ਸਾਰਾ ਚੱਕਰ ਹੋਇਆ ਜੋ ਵੀ ਹੋਇਆ, ਹੁਣ ਇਹ ਨਹੀਂ ਪਤਾ ਕੀ ਹੋਇਆ। ਉਹ ਦੇਖੋ ਉਧਰੋਂ ਰਿੰਗ ਪੂਰਾ ਹੀ ਆਊਟ ਹੋ ਰੱਖਿਆ ਇਹਦਾ, ਪਤਾ ਨਹੀਂ ਕੀ ਚੱਕਰ ਪਿਆ ਹੈਗਾ। ਹੁਣ ਦੇਖਦੇ ਆਂਗੇ ਕਿੰਨਾ ਟਾਈਮ ਲੱਗੂ ਇੱਥੇ ਕਿੰਨਾ ਨਾ। ਦੇਖਣ ਲੱਗੇ ਪਿਆ ਬਾਈ ਵਰਗੇ ਵੀ ਕੋਈ ਢਿੱਲ ਢੁੱਲ ਤਾਂ ਨਹੀਂ ਹੈਗੀ ਇਹਦੇ 'ਚ ਜਾਂ ਕੋਈ ਹੋਰ ਚੱਕਰ ਤਾਂ ਨਹੀਂ ਹੈਗਾ, ਪਰ ਕੰਮ ਖਾਸਾ ਵੱਧ ਗਿਆ ਆਹ। ਤੇ ਬਾਈ ਵਰਗਿਆਂ ਨੇ ਇੱਥੇ ਹੁਣ ਇਹ ਕਹਿਤਾ, ਕਹਿੰਦੇ ਭਾਈ ਦੋ ਘੰਟੇ ਦਾ ਘੱਟੋ ਘੱਟ ਲੱਗੂ, ਬੈਰਿੰਗ ਦੇ ਵਿੱਚ ਕੋਈ ਪ੍ਰੋਬਲਮ ਆਈ ਆ। ਹੁਣ ਕੱਲ ਪਰ ਮੈਂ ਉਹਨਾਂ ਨੂੰ ਸਾਰਾ ਕੁਝ ਦਿਖਾ ਕੇ ਵੀ ਆਇਆ ਸੀਗਾ, ਸਾਰਾ ਮੋਟਰਸਾਈਕਲ ਟੈਸਟ ਰਾਈਡ ਉਹਨਾਂ ਨੇ ਵੀ ਲਈ, ਮੈਂ ਵੀ ਲਈ ਸੀ। ਹੁਣ ਚਲੋ ਰੱਬ ਜਾਣੇ ਹਨਾ, ਜਿਹੜੀ ਚੀਜ਼ ਜਿਹੜੀ ਜਿੱਥੇ ਲਿਖੀ ਆ ਹੋਣਾ ਉਹ ਉੱਥੇ ਹੀ ਹੁੰਦਾਗਾ। ਫਿਲਹਾਲ ਬਾਈ ਵਰਗਿਆਂ ਨੇ ਸਾਰਾ ਕੁਝ ਦੇਖਿਆ, ਕਹਿੰਦੇ ਪਲੇ ਵੀ ਆ ਤੇ ਬੈਰਿੰਗ ਖੋਲ ਕੇ ਦੇਖਦੇ ਆ, ਕਹਿੰਦੇ ਜੇ ਬੈਰਿੰਗ ਨਾਲ ਸੈੱਟ ਹੋ ਗਿਆ ਤਾਂ ਜਲਦੀ ਹੋ ਜੂ, ਨਹੀਂ ਫਿਰ ਸਾਰਾ ਜਿਹੜਾ ਇਹ ਟਾਇਰ ਆ ਨਾ, ਜਦੋਂ ਪਲੇ ਆ ਜਾਂਦੀ ਹੈਗੀ ਤਾਰਾਂ 'ਚ ਵੀ, ਆ ਸਾਰਾ ਟਾਇਰ ਲਹੂਗਾ। ਫਿਰ ਆ ਜਿਹੜੀ ਜਿੰਨੀਆਂ ਇਹਦੇ ਵਿੱਚ ਸਪੋਕ ਵੀਲ ਤਾਰਾਂ ਹੁੰਦੀਆਂ ਨੇ ਸਾਰੀਆਂ ਇਹ ਖਿੱਚਣਗੇ, ਉਹਦੇ ਤੇ ਟਾਈਮ ਲੱਗ ਜੂਗਾ। ਐਂ ਸਫ਼ਰ, ਚਲੋ ਇਹ ਵੀ ਸਫ਼ਰ ਦਾ ਇੱਕ ਹਿੱਸਾ ਗਾ ਹਨਾ, ਤੇ ਸਾਰਾ ਕੁਝ ਹੀ ਚੱਲਦਾ ਰਹਿੰਦਾ, ਔਖਾਈਆਂ ਸਖਾਈਆਂ, ਜੇ ਮੁਸ਼ਕਲਾਂ ਨਾ ਹੋਣ ਤਾਂ ਸਫ਼ਰ ਵੀ ਕਾਹਦਾ। ਤੇ ਇਹ ਚੀਜ਼ ਆ ਭਾਈ। ਤੇ ਟਾਇਰ ਬਾਰੇ ਸੀਗਾ, ਟਾਇਰ ਮੈਂ ਨਾ ਦੁਬਾਰੇ ਰਿਵਿਊ ਦੇ ਰਿਹਾ, ਰੇਸ ਦਾ ਟਾਇਰ ਪਵਾਇਆ ਹੋਇਆ ਆਪਾਂ। ਹਜੇ ਤੱਕ ਜਿੰਨੀ ਮੈਂ ਰਾਈਡ ਕਰ ਲਈ ਅਪਰੋਕਸੀਮੇਟਲੀ ਆਪਾਂ ਇਹ ਪਚਾਸੀ ਸੌ ਤੇ ਪਵਾਇਆ ਸੀ, ਦਸ ਹਜ਼ਾਰ ਦੇ ਨੇੜੇ ਆਪਾਂ ਲੱਗ ਗਏ। ਇੰਨਾ ਕੁ ਟਾਇਰ ਘਸਿਆ ਦਸ ਹਜ਼ਾਰ ਚੱਲ ਕੇ, ਮੈਨੂੰ ਬਹੁਤ ਵਧੀਆ ਲੱਗਿਆ ਟਾਇਰ, ਗ੍ਰਿਪ ਵਧੀਆ ਇਹਦੀ, ਸਭ ਤੋਂ ਬੈਸਟ ਚੀਜ਼ ਆ ਰੇਸ ਦਾ ਟਾਇਰ। ਮੂਰਲਾ ਵੀ ਜਿੱਦੇ ਹੁਣ ਆਪਾਂ ਚੇਂਜ ਕਰਾਵਾਂਗੇ ਸੀਏਟ ਦਾ, ਸੀਏਟ ਤੋਂ ਆਪਾਂ ਰੇਸ ਤੇ ਜਾਵਾਂਗੇ। ਖੈਰ ਕੋਈ ਮੈਨੂੰ ਪੇਡ ਪ੍ਰਮੋਸ਼ਨ ਨਹੀਂ ਦੇ ਰਹੇ ਇਹ, ਦੇ ਦੇਣ, ਮੈਂ ਤਾਂ ਇਕੱਲਾ ਟਾਇਰ ਤੇ ਹੀ ਮੰਨ ਜੂਗਾ, ਮੂਰਲਾ ਟਾਇਰ ਹੀ ਦੇ ਦੇਣ।
ਪਰ ਹੁਣ ਇਹਦਾ ਪਹਿਲਾਂ ਕੰਮ ਕਰਾਉਣਾ ਜ਼ਰੂਰੀ ਆ, ਕਿਉਂਕਿ ਜੇ ਇਹ ਕੰਮ ਨਾ ਕਰਾਇਆ ਤਾਂ ਪਿਛਲੀ ਇਧਰਲੇ ਪਾਸੇ, ਕਿਉਂਕਿ ਜੋ ਟੇਢਾ ਚੱਲਦਾ ਨਾ, ਤਾਂ ਆਹ ਡਿਸਕ ਨਾਲ ਖਹਿੰਦਾ ਹੁੰਦਾ ਸਾਰਾ ਕੁਝ। ਫਿਰ ਇਹ ਡਿਸਕ ਗਰਮ ਹੋ ਜੂ, ਜਦੋਂ ਇਹ ਗਰਮ ਹੋ ਗਈ ਕਲਿੱਪਰ ਜਾਮ ਹੋ ਜਾਣਗੇ, ਕਲਿੱਪਰ ਜਾਮ ਹੋ ਜੂ ਮੋਟਰਸਾਈਕਲ ਖੜ ਜੂ, ਮੋਟਰਸਾਈਕਲ ਖੜ ਜੂ ਆਪਣੇ ਡਿੱਗਣ ਦਾ ਡਰ ਆ। ਆਪਾਂ ਡਿੱਗ ਗਏ ਤਾਂ ਸੱਟ ਵੱਜ ਜੂ, ਜੇ ਸੱਟ ਵੱਜ ਗਈ ਤਾਂ ਘਰੇ ਜਾਣਾ ਪਊ, ਘਰੇ ਵਗ ਗਏ ਤਾਂ ਟੂਰ ਖੜ ਜੂ। ਓ ਹੋ ਹੋ ਹੋ, ਬਹੁਤ ਔਖਾ ਕੰਮ ਆ। ਚਲੋ ਜੀ, ਪਹਿਲਾਂ ਮੋਟਰਸਾਈਕਲ ਦਾ ਮਾੜਾ ਜਿਹਾ ਕੰਮ ਨਿਬੇੜ ਲਈਏ, ਇੰਨੇ ਇਹਨਾਂ ਕੋਲੇ ਮੋਟਰਸਾਈਕਲ ਛੱਡ ਕੇ ਜਾਂਦੇ ਆ, ਕਿਉਂਕਿ ਗੁਰਦੁਆਰਾ ਸਾਹਿਬ ਇੱਥੋਂ ਬਿਲਕੁਲ ਨੇੜੇ ਆ। ਚੱਲ ਕੇ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਕਰਵਾ ਦਿੰਦੇ ਆ। ਰਾਇਲ ਐਨਫੀਲਡ ਦਾ ਇਹ ਆ, ਜਿੱਥੇ ਮਰਜ਼ੀ ਵਗ ਜਾਓ, ਬੁਲਟ ਹੀ ਬੁਲਟ, ਬੁਲਟ ਹੀ ਬੁਲਟ ਮਿਲਣਗੇ। ਬਾਕੀ ਇਹ ਸਰਵਿਸ ਹਰੇਕ ਮੋਟਰਸਾਈਕਲ ਨੂੰ ਹੱਥ ਸੌਖਾ ਪੈ ਜਾਂਦਾ, ਕਿਉਂਕਿ ਸਾਢੇ ਤਿੰਨ ਸੌ ਸੀਸੀ ਤੋਂ ਤਾਂ ਇਹ ਸ਼ੁਰੂ ਹੀ ਹੁੰਦਾ। ਇਧਰਲੇ ਪਾਸੇ ਜ਼ਿਆਦਾ ਦਬਦਬਾ ਉਹ ਕਲਾਸਿਕ ਦਾ ਹੈਗਾ, ਸਟੈਂਡਰਡ ਘੱਟ ਹੈਗਾ, ਕਲਾਸਿਕ ਬਹੁਤ ਜ਼ਿਆਦਾ। ਜਿਵੇਂ ਆ ਇੱਥੇ ਸਰਵਿਸ ਨੂੰ ਆਏ ਖੜੇ ਆ ਸਾਰੇ, ਕਲਾਸਿਕ ਹੀ ਕਲਾਸਿਕ ਖੜਾ ਜਾਂ ਫਿਰ ਮਟਿਓਰ ਖੜਾ ਹੈਗਾ। ਮਟਿਓਰ ਵੀ ਖਾਸਾ ਚੱਲਦਾ ਇੱਧਰ। ਮੋਟਰਸਾਈਕਲ ਆਪਾਂ ਇੱਧਰ ਲਾਤਾ ਤੇ ਬਾਈ ਹੋਰਾਂ ਨੇ ਦੱਸਿਆ, ਕਹਿੰਦੇ ਹੋ ਸਾਹਮਣੇ ਲੱਗੀ ਹੋਈ ਆ ਦੁਕਾਨ ਇੱਕ ਐਨੀ ਟਾਈਮ ਟੀ, ਯਾਨੀ ਕਿ ਜਦੋਂ ਮਰਜ਼ੀ ਚਾਹ। ਤੇ ਜਦੋਂ ਮਰਜ਼ੀ ਚਾਹ ਮਾਲਵੇ ਵਾਲਿਆਂ ਦਾ ਬਹੁਤ ਗਹਿਰਾ ਨਾਤਾ ਹੈਗਾ। ਖੈਰ ਊਂ ਤਾਂ ਮੈਨੂੰ ਲੱਗਦਾ ਪੂਰੇ ਪੰਜਾਬ ਕੀ ਪੂਰੀ ਬਹੁਤੀ ਦੁਨੀਆ ਦਾ ਨਾਤਾ, ਪਰ ਮਾਲਵੇ ਵਾਲਿਆਂ ਦਾ ਖਾਸ ਤੌਰ ਤੇ ਮੈਨੂੰ ਲੱਗਦਾ। ਜੇ ਮੈਂ ਗਲਤ ਹੋਵਾਂ ਤਾਂ ਮਾਝੇ ਤੇ ਦੁਆਬੇ ਵਾਲੇ ਜਿਹੜੇ ਬਾਕੀ ਆ ਨਾ ਸੱਜਣ, ਉਹ ਜ਼ਰੂਰ ਦੱਸਿਓ ਭਾਈ ਤੁਹਾਡੇ ਵੀ ਇਹੀ ਹੁੰਦਾ, ਕਿਉਂਕਿ ਖੈਰ ਆਪਣੇ ਕਿਉਂਕਿ ਰਿਸ਼ਤੇਦਾਰੀਆਂ ਹੁਣ ਮਾਲਵੇ ਦੇ ਵਿੱਚ ਹੀ ਆ, ਆਪਾਂ ਨੂੰ ਇੱਧਰਲਾ ਜ਼ਿਆਦਾ ਪਤਾ। ਸਾਡੇ ਤਾਂ ਕੁਝ ਵੀ ਜੇ ਕਿਸੇ ਨੂੰ ਮਾੜਾ ਜਿਹਾ ਵੀ ਕੁਝ ਕਰਨਾ ਹੋਵੇ ਨਾ, ਹਰੇਕ ਗੱਲ ਤੇ ਕਹਿ ਦੇਣਗੇ ਧਰ ਲਓ ਚਾਹ। ਜੇ ਮੰਨ ਲਓ ਕੋਈ ਕੰਮ ਨੂੰ ਕਹਿ ਤਾ ਵੀ ਇੱਥੇ ਜਾਣਾ ਬਾਜ਼ਾਰ ਜਾ ਕੇ ਆਉਣਾ, ਚਾਹ ਪੀ ਕੇ ਚੱਲਦੇ ਆਂਗੇ। ਜੇ ਮਾੜਾ ਐ ਹੁੰਦਾ ਸੰਨੀ ਪਾ ਲਓ, ਸੰਨੀ ਵੀ ਚੱਲ ਤੇ ਧਰ ਲਓ ਚਾਹ ਫੇਰ ਪਾ ਦਿੰਨੇ ਆਂਗੇ। ਹਰੇਕ ਚੀਜ਼ ਦੇ ਨਾਲ ਚਾਹ ਤਾਂ ਮਤਲਬ ਜੁੜੀ ਜੁੜੀ ਆ। ਸੋ ਉਹਦੇ ਕਰਕੇ ਮੇਰਾ ਵੀ ਖਾਸਾ ਹੁੰਦਾ, ਕਈ ਵਾਰੀ ਮੈਂ ਕਹਿ ਦਿੰਦਾ ਹੁੰਦਾ ਚਾਹ ਪੀਣ ਨੂੰ ਜੀ ਕਰਦਾਗਾ, ਉਹ ਬਸ ਆਦਤ ਜੀ ਬਣ ਜਾਂਦੀ ਹੈ ਬੰਦੇ ਨੂੰ। ਊਂ ਤਾਂ ਕੁਛ ਨਹੀਂ ਵੀ ਇਹ ਹੁੰਦਾ, ਬਸ ਪੰਜ ਮਿੰਟ ਸੌਖੇ ਲੰਘ ਜਾਂਦੇ ਆ ਚਾਹ ਦਾ, ਬਸ ਇਹ ਕੰਮ ਤੋਂ ਟਲਣ ਦਾ ਬਹਾਨਾ ਲਾ ਲਓ। ਸੋ ਹੁਣ ਭਾਈ ਐਨੀ ਟਾਈਮ ਟੀ ਸੈਂਟਰ ਕੋਲੇ ਚੱਲਦੇ ਆ, ਬਾਈ ਕੋਲੇ ਚਾਹ ਪੀਣੀ ਆ ਚੱਲ ਕੇ। ਆਹ ਦੇਖ ਲਓ ਫਰਿੱਜ 'ਚ ਜਿਹੜੀ ਆਪਣੇ ਥੱਲੇ ਟਰੇ ਲਾਈ ਹੁੰਦੀ ਨਾ ਫਰੂਟਾਂ ਫਰੂਟਾਂ ਨੂੰ, ਤਾਂ ਖਾਲੀ ਹੁੰਦੀ ਹੈਗੀ, ਤੇ ਇੱਥੇ ਆਦੇ ਦੀ ਭਰੀ ਬੈਠਿਆ। ਅਦਰਕ ਬਹੁਤ ਜ਼ਿਆਦਾ ਹਨਾ ਇਧਰ, ਅਦਰਕ ਜ਼ਿਆਦਾ ਪੀਤੇ ਆ ਚਾय ਮੇਂ, ਅਦਰਕ ਜ਼ਿਆਦਾ ਪੀਤੇ ਆ ਚਾय ਮੇਂ, ਅਦਰਕ ਪੂਰਾ।
हाँ, अदरक, अदरक मसाला, नींबू चाय, पुदीना सब ज्यादा चीज है।
ਅੱਛਾ, ਪੁਦੀਨਾ ਵੀ ਡਾਲਤੇ ਚਾय ਮੇਂ?
हाँ हाँ, पुदीना, ग्रीन चाय है, मसाला भी है।
ਠੀਕ ਹੈ, ਪੁਦੀਨਾ ਵੀ ਪਾਉਂਦੇ ਆ ਬਈ, ਆਪਾਂ ਦੇਖਿਆ ਨਹੀਂ ਕਦੇ। ਅੱਛਾ ਅੱਛਾ, ਉਧਰ ਗੋਲ ਗੱਪੇ ਵੀ ਹੈਗੇ ਛੇ ਰੰਗਾਂ ਵਾਲਾ। ਠੀਕ ਆ ਬਾਈ। ਇਹ ਕਿਆ ਸਰ?
ये ग्रीन चाय है।
ਇਹ ਗ੍ਰੀਨ ਚਾय ਹੈ। ਠੀਕ ਹੈ ਠੀਕ ਹੈ। ਇੱਕ ਉਠਾ ਲੂੰ ਪੰਖੀ ਯਾਰ, ਇਹਦਾ ਜਿਵੇਂ ਕੱਖ ਨਹੀਂ ਹੁੰਦੇ ਆਪਣੇ ਐ ਲੱਗ ਰਿਹਾ। ਠੀਕ ਆ, ਇਹਦੀ ਗ੍ਰੀਨ ਚਾਹ ਬਣਾਉਂਦੇ ਆ। ਠੀਕ ਆ ਭਾਈ, ਉਧਰ ਪੁਦੀਨਾ। ਆਹ ਬਣ ਗਈ ਚਾਹ, ਚੱਕੋ ਬਈ ਚਾਹ ਹੀ ਚਾਹ। ਪੁਦੀਨਾ ਪਾਇਆ ਹੋਇਆ ਚਾਹ 'ਚ, ਤੇ ਕਿਵੇਂ ਦੀ ਆ
ਚਾਹ ਦਾ ਸਵਾਦ ਆ, ਅਦਰਕ ਤੇ ਪੁਦੀਨਾ ਬਾਈ ਨੇ ਪੂਰਾ ਠੋਕ ਕੇ ਪਾਇਆ, ਪਰ ਥੋੜਾ।
ਆਪ ਹੀ ਸਮਝ ਜੋ।
ਇੱਧਰਲੇ ਪਾਸੇ ਦਰਬਾਰ ਸਾਹਿਬ ਦੇ ਦਰਸ਼ਨ ਹੋ ਰਹੇ ਨੇ। ਦਰਬਾਰ ਸਾਹਿਬ ਦੇ ਨਾਲ ਹੀ ਬਿਲਕੁਲ ਸਰੋਵਰ ਬਣਿਆ ਹੋਇਆ ਤੇ ਉਧਰ ਇਹ ਦੋ ਮੰਦਿਰ ਬਣੇ ਹੋਏ ਆ। ਤੇ ਬਿਲਕੁਲ ਨਾਲ ਹੀ ਦਰਬਾਰ ਸਾਹਿਬ ਦੇ ਸਾਹਮਣੇ ਜਦੋਂ ਆਪਾਂ ਜਾਂਦੇ ਆ ਨਾ, ਕਿਉਂਕਿ ਇੱਧਰਲੇ ਪਾਸੇ ਇੱਕ ਵੱਡਾ ਹਾਲ ਹੈਗਾ ਤੇ ਇਹਦੇ ਥੱਲੇ ਬਿਲਕੁਲ ਲੰਗਰ ਹਾਲ ਬਣਿਆ ਹੋਇਆ ਹੈਗਾ। ਉਹ ਜਿਹੜਾ ਪੁਲ ਜਾ ਰਿਹਾ ਹੈਗਾ, ਉਹ ਪੁਲ ਬਣਿਆ ਹੋਇਆ ਨਰਮਦਾ ਨਦੀ ਦੇ ਉੱਤੇ। ਇਹ ਸਾਰਾ ਜਿਹੜਾ ਨਰਮਦਾ ਨਦੀ ਦਾ ਆ ਜਾਂਦਾ, ਨਰਮਦਾ ਨਦੀ ਵਾਲਾ ਪਾਸਾ ਆ ਜਾਂਦਾ। ਦੂਰ ਦਰਾੜ ਤੱਕ ਫੈਲੀ ਇਹ ਵੱਡੀ ਇੱਕ ਨਰਮਦਾ ਨਦੀ ਦੀਂਹਦੀ ਹੈਗੀ। ਜੇ ਲਿਖੇ ਹੋਏ ਇਤਿਹਾਸ ਜਾਂ ਇਤਿਹਾਸਕਾਰਾਂ ਵੱਲੋਂ ਲਿਖੇ ਹੋਏ ਇਤਿਹਾਸ ਨੂੰ ਦੇਖਦੇ ਆ ਨਾ, ਤਾਂ ਦੱਸਿਆ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜਦੋਂ ਆਪਣੀ ਉਦਾਸੀ ਦੌਰਾਨ ਇੱਥੇ ਪਹੁੰਚਦੇ ਨੇ, ਨਰਮਦਾ ਦੇ ਉਹ ਪਰਲੇ ਪਾਸੇ, ਜਿੱਧਰਲਾ ਪਾਸਾ ਉਹ ਪਰਲਾ ਪਾਸਾ ਦੀਂਹਦਾ, ਉੱਧਰਲੇ ਪਾਸੇ ਨੂੰ ਕਿਉਂਕਿ ਸੂਰਤ ਆ ਜਾਂਦਾ ਤੇ ਇੱਧਰਲੇ ਪਾਸੇ ਇਹ ਸ਼ਹਿਰ ਭਰੁੱਚ ਬਣਿਆ ਹੋਇਆ ਹੈਗਾ। ਹੁਣ ਤਾਂ ਐਂ ਦੇਖ ਲਓ ਵੀ ਸਾਰਾ ਜਿਹੜਾ ਸ਼ਹਿਰ ਦਾ ਮਤਲਬ ਦਾ ਗੰਦਾ ਪਾਣੀ ਵੀ ਆ, ਉਹ ਸਾਰਾ ਦੇਖ ਲਓ, ਆਹ ਸਾਰਾ ਸ਼ਹਿਰ ਦਾ ਨਿਕਾਸੀ ਵਾਲਾ ਪਾਣੀ ਵਿੱਚ ਹੀ ਆ ਕੇ ਨਰਮਦਾ ਦੇ ਵਿੱਚ ਰਲੀ ਜਾਂਦਾ। ਗੰਦਗੀ ਦੜਾ ਦੜ ਸਿੱਟੀ ਜਾਂਦੇ ਹਾਂ ਅਸੀਂ। ਤੇ ਉਹ ਟਾਈਮ ਦੇ ਵਿੱਚ ਵੀ ਜਿਹੜੀ ਇਹ ਨਰਮਦਾ ਨਦੀ ਸੀਗੀ, ਵੀ ਇੱਥੇ ਤਾਂ ਉਦੋਂ ਪੁਲ ਵਗੈਰਾ ਤਾਂ ਹੁੰਦੇ ਨਹੀਂ ਸੀਗੇ। ਉਦੋਂ ਵੀ ਜਿਹੜਾ ਇਸ ਏਰੀਏ 'ਤੇ ਰਾਜ ਸੀਗਾ, ਉਹ ਮੁਗਲਾਂ ਦਾ ਰਾਜ ਹੁੰਦਾ ਸੀ, ਮੁਗਲ ਅੰਪਾਇਰ ਹੁੰਦਾ ਸੀ, ਉਹਨਾਂ ਦਾ ਰਾਜ ਹੁੰਦਾ ਸੀਗਾ। ਤੇ ਇੱਥੇ ਜਿਹੜੀਆਂ ਬੇੜੀਆਂ ਚੱਲਦੀਆਂ ਹੁੰਦੀਆਂ ਸੀ ਉਦੋਂ। ਪਰ ਮੁਗਲ ਰਾਜ ਦੇ ਜਿਹੜੇ ਉਦੋਂ ਹਕੂਮਤ ਹੁੰਦੀ ਸੀ ਇੱਥੇ, ਜਿਹੜੇ ਹੁੰਦੇ ਸੀ ਮੂਹਰਲਾ ਵੀ ਰਾਜਾ ਹੋਊਗਾ ਹੈ ਨਾ, ਜਿਹਨੂੰ ਸੰਭਾਇਆ ਹੋਊ ਸਾਰਾ ਇੱਧਰਲਾ ਪਾਸਾ, ਵੀ ਉਹਨਾਂ ਨੇ ਫਰਮਾਨ ਇਹ ਜਾਰੀ ਕੀਤਾ ਪਿਆ ਸੀਗਾ ਵੀ ਦਿਨੇ ਦਿਨੇ ਤਾਂ ਬੇੜੀਆਂ ਚੱਲਣਗੀਆਂ, ਸ਼ਾਮ ਨੂੰ ਬੇੜੀਆਂ ਨਹੀਂ ਚੱਲਣਗੀਆਂ ਸ਼ਾਮ ਤੋਂ ਬਾਅਦ, ਵੀ ਜਿਹੜਾ ਦਿਨੇ ਵਗ ਗਿਆ ਵਗ ਗਿਆ, ਇਹ ਤੋਂ ਬਾਅਦ ਕੋਈ ਨਹੀਂ ਜਾ ਸਕਦਾ। ਉਹ ਟਾਈਮ 'ਤੇ ਵੀ ਕਹਿੰਦੇ ਇੱਥੇ ਰਿਸ਼ੀ ਮੁਨੀ ਖਾਸੇ ਰਹਿੰਦੇ ਹੁੰਦੇ ਸੀਗੇ ਤੇ ਉਹ ਜਿਹੜੇ ਫਿਰ ਆਪਦੇ ਜਾਦੂ ਮੰਤਰ ਕਰਦੇ ਹਨਾ, ਉਹਨਾਂ ਨਾਲ ਆਪਦਾ ਟਾਈਮ ਟਪਾਈ ਜਾਂਦੇ ਰਹਿੰਦੇ ਸੀ। ਜਦੋਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਇੱਥੇ ਆਏ ਨੇ, ਤਾਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਕਿਉਂਕਿ ਹੁਣ ਉਹ ਪਰਲੇ ਕੰਢੇ 'ਤੇ ਸੂਰਤ ਵਾਲੇ ਪਾਸੇ ਸੀ, ਫਿਰ ਉਹਨਾਂ ਨੇ ਦਰਿਆ ਨੂੰ ਇਸ ਨੂੰ ਕ੍ਰੋਸ ਕਰਨਾ, ਜਿਹੜੀ ਇਹ ਨਰਮਦਾ ਨਦੀ ਆ ਉਹਨੂੰ ਪਾਰ ਕਰਨਾ ਸੀ। ਬੇੜੀ ਵਾਲੇ ਕੋਲ ਜਾਂਦੇ ਆ ਬੇੜੀ ਪੁੱਛਣ ਲਈ, ਪਰ ਉਹ ਦੱਸਦੇ ਆ ਵੀ ਇੱਥੇ ਤਾਂ ਹਨਾ ਇੱਦਾਂ ਇੱਦਾਂ ਕਰਕੇ ਵੀ ਰਾਜੇ ਨੇ ਵੀ ਇਹ ਕਰ ਰੱਖਿਆ ਵੀ ਤੁਸੀਂ ਤਾਂ ਬੇੜੀ ਆਹ ਟਾਈਮ ਤੋਂ ਬਾਅਦ ਚਲਾ ਨਹੀਂ ਸਕਦੇ। ਆਵਾਜ਼ ਦੇ ਜ਼ੁਲਮ ਦੇ ਖਿਲਾਫ ਆਵਾਜ਼ ਹਮੇਸ਼ਾ ਹੀ ਹਨਾ ਪਾਤਸ਼ਾਹ ਨੇ ਚੱਕੀ, ਸਾਰੀਆਂ ਪਾਤਸ਼ਾਹੀ ਨੇ ਚੱਕੀ, ਭਾਵੇਂ ਉਹ ਮੀਰੀ ਪੀਰੀ ਦੀ ਸਥਾਪਨਾ ਆਪਾਂ ਦੇਖਦੇ ਹਾਂ ਜਾਂ ਫਿਰ ਗੁਰੂ ਨਾਨਕ ਦੇਵ ਜੀ ਦਾ ਬਾਬਰ ਨੂੰ ਜਾਬਰ ਕਹਿਣਾ। ਤਾਂ ਉਹ ਟਾਈਮ ਦੇ ਉੱਤੇ ਇੱਕ ਇਤਿਹਾਸਕਾਰ ਦੱਸਦੇ ਆ ਵੀ ਫਿਰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਚਾਦਰ ਦੇ ਉੱਤੇ ਬੈਠ ਕੇ ਇਸ ਨਦੀ ਨੂੰ ਪਾਰ ਕੀਤਾ। ਕਿਸ਼ਤੀ ਨਹੀਂ ਸੀਗੀ, ਕਿਸ਼ਤੀ ਵਾਲਿਆਂ ਨੇ ਤਾਂ ਜਵਾਬ ਦੇ ਦਿੱਤਾ ਸੀ। ਫਿਰ ਉੱਧਰੋਂ ਨਦੀ ਪਾਰ ਕਰਦੇ ਆ ਚਾਦਰ 'ਤੇ ਬੈਠ ਕੇ, ਇੱਧਰਲੇ ਕੰਢੇ 'ਤੇ ਆ ਕੇ ਇੱਥੇ ਆ ਕੇ ਵਿਰਾਜਮਾਨ ਹੁੰਦੇ ਹੈਗੇ। ਇਹ ਉਹ ਸਾਰਾ ਸਥਾਨ ਬਣਿਆ ਹੋਇਆ ਹੈਗਾ। ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਤਿਹਾਸ ਦਾ ਇੱਕ ਬੋਰਡ ਲੱਗਿਆ ਹੋਇਆ, ਉਹਦੇ 'ਤੇ ਜ਼ਿਕਰ ਮਿਲਦਾ ਕਿ ਰਿਸ਼ੀ ਬਿਰਗੂ ਜੀ ਇੱਥੇ ਉਹ ਤਾਂ ਰਹਿੰਦੇ ਹੁੰਦੇ ਸੀ, ਉਹਨਾਂ ਦੇ ਨਾਂ ਤੋਂ ਜਿਹੜਾ ਇਹ ਸ਼ਹਿਰ ਵਸਿਆ ਹੋਇਆ ਸੀਗਾ, ਇਹ ਨਗਰ ਵਸਿਆ ਹੋਇਆ ਸੀ। ਪਰ ਇਹ ਜ਼ਿਕਰ ਕਿਤੇ ਨਹੀਂ ਮਿਲਿਆ ਵੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਵੀ ਉਹਨਾਂ ਨੂੰ ਮਿਲੇ ਸੀ ਜਾਂ ਉਹ ਇਹ ਤੋਂ ਪਹਿਲਾਂ ਸੀ ਵੀ ਨਗਰ ਦਾ ਨਾਂ ਸੀਗਾ।
ਹੁਣ ਇਸ ਜਗ੍ਹਾ ਨੂੰ ਜਿਹੜਾ ਉਹ ਭਰੁੱਚ ਕਹਿ ਦਿੰਦੇ ਆ, ਭਰੁੱਚ। ਤੇ ਉਹ ਟਾਈਮ ਤੇ ਕਹਿੰਦੇ ਵੀ ਜਿਹੜਾ ਇਹ ਨਗਰ ਸੀਗਾ, ਇਹ ਥਾਂ ਸੀ, ਉਹਨਾਂ ਦੇ ਨਾਂ ਤੇ ਆਬਾਦ ਹੋਇਆ ਹੋਇਆ ਸੀਗਾ, ਵੀ ਹੌਲੀ ਹੌਲੀ ਬਦਲਿਆ ਗਿਆ ਤੇ ਹੁਣ ਨਾਂ ਇਹਦਾ ਭਰੁੱਚ ਪੈ ਗਿਆ। ਤੇ ਜੇ ਇੱਥੇ ਕਿਸੇ ਨੇ ਆਉਣਾ, ਟ੍ਰੇਨ ਵੀ ਆਉਂਦੀ ਹੈਗੀ, ਰੇਲਵੇ ਸਟੇਸ਼ਨ ਬਿਲਕੁਲ ਨਾਲ ਹੀ ਆ। ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦੱਸਦਾ, ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਆਉਣਾ ਨਾ ਬਾਏ ਰੋਡ, ਜਿਹੜਾ ਮੇਨ ਹਾਈਵੇ ਇਹ ਸੂਰਤ ਵਾਲਾ ਰੋਡ ਜਾ ਰਿਹਾ, ਗੁਰਦੁਆਰਾ ਸਾਹਿਬ ਬਿਲਕੁਲ ਸੂਰਤ ਵਾਲੇ ਰੋਡ ਤੇ ਆ। ਇੱਧਰ ਆ ਜਿਹੜਾ ਫਲਾਈਓਵਰ ਲੰਘ ਰਿਹਾ, ਇਹ ਸੂਰਤ ਨੂੰ ਅੱਗੇ ਲੰਘ ਰਿਹਾ ਜਿਵੇਂ ਦੱਸਿਆ। ਉਹ ਨਾਲ ਜਿਹੜੀ ਲੋਹੇ ਜਿਹੇ ਐਂਗਲਾਂ ਦੇਖ ਰਹੇ ਹੋ, ਉਹ ਰੇਲਵੇ ਲਾਈਨ ਦਾ, ਉਹ ਟ੍ਰੇਨ ਲੰਘ ਵੀ ਰਹੀ ਆ, ਖੈਰ ਦਿਖਣੀ ਨਹੀਂ ਮੈਨੂੰ, ਪਹੀਏ ਜੇ ਦਿਖ ਰਿਹਾ ਥੱਲੋਂ ਲੰਘਦੇ ਉਹਦੇ। ਤੇ ਇਹ ਜਿਹੜਾ ਪੁਲ ਜਦੋਂ ਇੱਥੋਂ ਚੜੂਗਾ ਨਾ, ਰੇਲਵੇ ਸਟੇਸ਼ਨ ਆਊਗਾ ਪਿੱਛੇ। ਰੇਲਵੇ ਸਟੇਸ਼ਨ ਤੋਂ ਤੁਹਾਨੂੰ ਮੈਪ ਦਿਖਾ ਦੂਗਾ ਵੀ ਤੁਸੀਂ ਤਹਾਂ ਦੀ ਚੜ੍ਹ ਕੇ ਜਾਣਾ, ਵੀ ਤਹਾਂ ਦੀ ਚੜ੍ਹੋ, ਫਿਰ ਉਹ ਸਾਰਾ ਪੁਲ ਕਾ ਪਾਰ ਕਰਕੇ ਫਿਰ ਘੁੰਮ ਕੇ ਆਓ। ਪਰ ਉਹ ਨਾ ਕਰਿਓ, ਜਦੋਂ ਹੀ ਇਹ ਪੁਲ ਸ਼ੁਰੂ ਹੋਣਾ ਸੂਰਤ ਵਾਲਾ, ਨਰਮਦਾ ਨਦੀ ਵਾਲਾ, ਤੁਹਾਨੂੰ ਮੈਪ ਤੇ ਨਰਮਦਾ ਦਿਖ ਜੂ ਅੱਗੇ। ਇਹ ਪੁਲ ਤੋਂ ਬਸ ਥੱਲੇ ਉਤਰ ਜਿਓ, ਜਿਹਨੂੰ ਆਪਾਂ ਸਰਵਿਸ ਰੋਡ ਕਹਿ ਦਿੰਦੇ ਆ ਨਾ, ਉਹ ਸਰਵਿਸ ਰੋਡ ਲੈ ਲਿਓ, ਥੱਲੇ ਵਾਲੇ ਪਾਸੇ ਨੂੰ ਆ ਜਾਓ ਤੇ ਇਹ ਅੱਗੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਜਾਣਗੇ, ਜਿੱਥੋਂ ਜਾ ਕੇ ਇਹ ਬਸ ਸੜਕ ਨੇ ਮੁੱਕ ਜਾਣਾਗਾ। ਜਾਂ ਉੱਥੇ ਕਿਸੇ ਨੂੰ ਵੀ ਪੁਲ ਚੜ੍ਹਨ ਤੋਂ ਪਹਿਲਾਂ ਪੁੱਛ ਲਿਓ ਵੀ ਗੁਰਦੁਆਰਾ ਚਾਦਰ ਸਾਹਿਬ ਜਾਣਾ, ਕਿਉਂਕਿ ਮੈਪ ਤੁਹਾਨੂੰ ਇੱਥੇ ਬਹੁਤ ਕਨਫਿਊਜ਼ ਕਰੂਗਾ ਗੁਜਰਾਤ ਦੇ ਇਹ ਏਰੀਏ 'ਚ ਸਪੈਸ਼ਲ। ਨਹੀਂ ਫਿਰ ਤੁਹਾਨੂੰ ਉਹ ਸਾਰਾ ਜਿਹੜਾ ਇਹ ਪੁਲ ਲੰਘ ਕੇ ਘੁੰਮ ਕੇ ਦੁਬਾਰੇ ਫਿਰ ਇੱਥੇ ਹੀ ਆਉਣਾ ਪੈਣਾ। ਪੁਲ ਲੰਘ ਜਾਓਗੇ ਨਰਮਦਾ ਦਾ, ਨਰਮਦਾ ਨਦੀ ਦੇ ਸੂਰਤ ਵਾਲੇ ਪਾਸੇ ਨਹੀਂ ਜਾਣਾ, ਭਰੁੱਚ ਵਾਲੇ ਪਾਸੇ ਗੁਰਦੁਆਰਾ ਸਾਹਿਬ ਆ। ਇੱਧਰੋਂ ਸਾਰਾ ਇਹ ਸ਼ਹਿਰ ਭਰੁੱਚ ਮੁੱਕ ਜਾਂਦਾ, ਅੱਗੇ ਸਾਰਾ ਜਿਹੜਾ ਉਹ ਬਾਕੀ ਏਰੀਆ ਚੱਲ ਪੈਂਦਾ ਹੈਗਾ। ਇਹ ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਸੀ ਤੇ ਹੁਣ ਅਸੀਂ ਛਕਦੇ ਹਾਂ ਪ੍ਰਸ਼ਾਦਾ ਪਾਣੀ। ਗੁਰਦੁਆਰਾ ਸਾਹਿਬ ਦਾ ਦਰਸ਼ਨ ਮੇਲਾ ਆਪਾਂ ਤੁਹਾਨੂੰ ਕਰਵਾਤਾ ਤੇ ਵਾਪਸ ਆਪਾਂ ਰਾਇਲ ਐਨਫੀਲਡ ਦੇ ਸ਼ੋਰੂਮ 'ਚ ਆ ਗਏ ਸੀਗੇ, ਜਿੱਥੇ ਸਰਵਿਸ ਸੈਂਟਰ ਹੈ, ਕਿਉਂਕਿ ਗੁਰਦੁਆਰਾ ਸਾਹਿਬ ਤੋਂ ਬਸ ਇਹ ਥੋੜ੍ਹੀ ਦੂਰ ਆ, ਬਾਹਲਾ ਦੂਰੇ ਹੈ ਨਹੀਂ। ਤਾਂ ਕਰਕੇ ਆਪਾਂ ਹੁਣ ਇੱਥੇ ਆ ਕੇ ਮੋਟਰਸਾਈਕਲ ਲੈਣ ਆਏ ਆ ਹੁਣ ਇਹਨਾਂ ਤੋਂ। ਇੱਧਰ ਇਹ ਵੇਟਿੰਗ ਏਰੀਆ ਬਣਿਆ ਹੋਇਆ, ਜਿਵੇਂ ਹਰੇਕ ਰਾਇਲ ਐਨਫੀਲਡ ਦੇ ਸ਼ੋਰੂਮ 'ਚ ਵਧੀਆ ਬਣਿਆ ਹੁੰਦਾ ਹੈਗਾ। ਤੇ ਆਹ ਮੈਨੂੰ ਬੜਾ ਘੈਂਟ ਲੱਗਦਾ ਹੈ, ਜਿਵੇਂ ਆਹ ਤਿਆਰ ਕੀਤਾ ਹੈ ਨਾ ਮੋਟਰਸਾਈਕਲ ਦਾ, ਫੌਜੀ ਰੰਗੇ ਦੇ ਕੱਪੜੇ ਪਾ ਕੇ, ਫੌਜੀਆਂ ਵਾਲਾ, ਜਿਵੇਂ ਉਹ ਨਹੀਂ ਹੁੰਦਾ ਜਿਵੇਂ ਬਾਰਡਰ ਫਿਲਮ 'ਚ ਉਹ ਹੁੰਦਾ, ਡਾਕੀਆ ਡਾਕ ਲੈ ਕੇ ਆਉਂਦਾ, ਸੰਦੇਸੇ ਆਤੇ ਆ ਜਦੋਂ ਗਾਣਾ ਚੱਲਦਾ ਹਨਾ, ਉਵੇਂ ਜਿਹਦਾ ਨਾ ਜਮਾਂ ਇਹ ਉਹ 'ਚ ਲੈ ਕੇ ਆਉਂਦਾ ਹੁੰਦਾ ਸੀ। ਐਂ ਸਾਰਾ ਬਣਿਆ ਹੋਇਆ ਸੀ ਵੇਟਿੰਗ ਏਰੀਆ। ਇੱਧਰ ਮੋਟਰਸਾਈਕਲ ਦਾ ਕੰਮ ਆਪਣੇ ਦਾ ਹੋ ਗਿਆ, ਪਰ ਰਹਿ ਵੀ ਗਿਆ ਕੰਮ, ਵੱਡੀ ਗੱਲ ਇਹ ਆ ਜੀ। ਇੱਕ ਸੌ ਪੂਰੇ ਤੇਤੀ ਰੁਪਏ ਇਕਿਆਸੀ ਰੁਪਏ ਲੱਗ ਗਿਆ ਆਪਣੇ ਇਹਦੇ ਤੇ ਸਾਰਾ ਕਰਵਾਉਣ ਤੇ। ਕੱਲ੍ਹ ਜਿਹੜੀ ਸਰਵਿਸ ਹੋਈ ਸੀ, ਕੱਲ੍ਹ ਸਰਵਿਸ ਦੀ ਕੋਸਟ ਮੈਂ ਦੱਸਣੀ ਭੁੱਲ ਗਿਆ ਸੀ। ਕੱਲ੍ਹ ਆਪਣਾ ਲੱਗਿਆ ਸੀ ਟੋਟਲ ਸਤਾਰਾਂ ਸੌ ਰੁਪਇਆ, ਅੱਠ ਸੌ ਰੁਪਏ ਦਾ ਕਿਉਂਕਿ ਆਪਣਾ ਸਰਵਿਸ ਦਾ ਕੂਪਨ ਪਿਆ ਸੀ ਆਪਣੇ ਕੋਲੇ, ਉਹ ਦੇਣਾ ਸੀ ਰਾਇਲ ਐਨਫੀਲਡ ਵਾਲਿਆਂ ਨੇ ਆਪਾਂ ਨੂੰ, ਉਹ ਕੋਈ ਸੀਗਾ ਚੱਕਰ, ਚਲੋ ਆਪਣਾ ਸੈਟਿੰਗ ਵੈਟਿੰਗ ਇਹਨਾਂ ਨਾਲ। ਤੇ ਆਹ ਖੜਾ ਹੈਗਾ ਇੰਟਰਸੈਪਟਰ ਬੀਅਰ, ਬਾਹਲਾ ਘੈਂਟ ਮੋਟਰਸਾਈਕਲ ਬਣਾਇਆ ਇਹ, ਮਤਲਬ ਕਰਦੀ ਕਰਦੀ ਇਹ ਮੋਟਰਸਾਈਕਲ ਦੀ ਤਾਂ। ਡਬਲ ਸਿਲੰਡਰ ਹੈਗਾ, ਸਾਢੇ ਛੇ ਸੌ ਸੀਸੀ ਦਾ ਇਹਦੇ ਵਿੱਚ ਇੰਜਣ ਆ, ਬਾਹਲਾ ਹੀ ਸੋਹਣਾ ਬਣਾਤਾ ਇਹ ਤਾਂ। ਇੱਕ ਤਾਂ ਰੰਗ ਇਹੋ ਜਿਹਾ ਇਹਦਾ ਸੋਹਣਾ ਲੱਗਦਾ ਹਨਾ ਇਹ ਵੀ। ਤੇ ਦੇਖਦੇ ਆਂਗੇ ਇਰਾਦੇ ਤਾਂ ਯਾਰ ਮੇਰੇ ਮੇਰਾ ਇਹ ਫੇ- ਬਣ ਗਿਆ ਫੇਵਰੇਟ।
ਇਹ ਉਹੀ ਪਹਿਲਾਂ ਵਾਲੇ ਦਾ ਆਪਾਂ ਚੈੱਕ ਕੀਤਾ ਸੀ।
ਨਾ, ਬੀਅਰ ਆ ਇਹ, ਇੰਟਰਸੈਪਟਰ ਬੀਅਰ ਆ ਇਹ। ਇੰਟਰਸੈਪਟਰ ਦਾ ਹੁਣ ਸਾਢੇ ਛੇ ਸੌ ਸੀਸੀ ਜਿਹੜਾ ਮਾਡਲ ਕੱਢਿਆ ਨਾ, ਬੀਅਰ ਚ ਕੱਢਿਆ ਇਹਨਾਂ ਨੇ ਇਹ।
ਇਹ ਕਿੰਨੇ?
ਇੱਥੇ ਵੀ ਹੱਲ ਹੋਇਆ ਨਹੀਂ ਹਜੇ ਟਾਇਰ ਦਾ ਪੂਰਾ, ਸੂਰਤ ਜਾ ਕੇ ਮੋਟਰਸਾਈਕਲ ਨੂੰ ਦਾਖਲ ਕਰਵਾਉਣਾ ਪਊਗਾ ਹੁਣ। ਤੇ ਟਾਇਰ ਦੇ ਵਿੱਚ ਜਿਹੜੀ ਪਲੇ ਹੈਗੀ ਚੱਕੇ ਦੇ ਵਿੱਚ, ਉਹ ਹਜੇ ਹੈਗੀ ਆ, ਉਹ ਇੱਥੇ ਇਹਨਾਂ ਕੋਲ ਉਹ ਸਿਸਟਮ ਹੈ ਨਹੀਂ ਸੀ, ਬੈਰਿੰਗ ਦੇ ਵਿੱਚੋਂ ਪਲੇ ਕੱਢਤੀ। ਟਾਇਰ ਦਾ ਹਜੇ ਬਾਕੀ ਜਿਹੜਾ ਕੰਮ ਹੈਗਾ ਉਹ ਹੁਣ ਸੂਰਤ ਜਾ ਕੇ, ਮੋਟਰਸਾਈਕਲ ਹੁਣ ਸੂਰਤ ਚੱਲਦੇ ਆ ਇੱਥੋਂ, ਤੇ ਫਿਰ ਇਹਨੂੰ ਉੱਥੇ ਜਾ ਕੇ ਦਾਖਲ ਕਰਵਾਉਂਦੇ ਆ।
बराबर सर, शुक्रिया जी, thank you. अब हम निकलते हैं सूरत के लिए, फिर वहाँ पे जाके दाखिला करवा देते हैं इसे।
पहले सर वो वहाँ पे करवा दीजिए।
हाँ, अभी कांटेक्ट बात हुई है उनसे आपकी किसी से?
हाँ, एक मिनट सर, मैं बात कर एक दो minute.
हाँ, बात करके मुझे बताना। Okay ji sir, thank you ਜੀ। ਲਓ ਜੀ, ਰਾਇਲ ਐਨਫੀਲਡ ਵਾਲਿਆਂ ਤੋਂ ਹੁਣ ਆਪਾਂ ਆਗਿਆ ਲੈ ਕੇ ਚੱਲਦੇ ਹਾਂ। ਤੇ ਜਿੰਨਾ ਕੁ ਵਿਚਾਰੇ ਕਰ ਸਕਦੇ ਸੀ ਇਹਨਾਂ ਨੇ ਵੀ ਇੱਥੇ ਕੀਤਾ। ਖੈਰ ਬਹੁਤੀ ਪਲੇਸ ਸੀਗੀ, ਬੈਰਿੰਗ ਦੇ ਵਿੱਚ ਢਿੱਲ ਸੀ, ਉਹ ਬੈਰਿੰਗ ਠੀਕ ਕਰਤਾ। ਹੁਣ ਬਾਕੀ ਕੰਮ ਕਹਿੰਦੇ ਭਾਈ ਸੂਰਤ ਵਾਲੇ ਕਰਨਗੇ। ਇੰਨੀ ਕੁ ਮਦਦ ਇਹਨਾਂ ਨੇ ਕਰਤੀ ਵੀ ਸੂਰਤ ਵਾਲਿਆਂ ਨੂੰ ਫੋਨ ਕਰਤਾ, ਕਹਿੰਦੇ ਭਾਈ ਪੰਜਾਬ ਤੋਂ ਮੁੰਡੇ ਆਏ ਹੋਏ ਆ, ਇਹਨਾਂ ਦਾ ਕੰਮ ਜਿਹੜਾ ਉਹ ਪ੍ਰਾਇਓਰਟੀ ਬੇਸ ਤੇ ਕਰਕੇ ਦੇਣਾਗਾ। ਚਲੋ ਜੀ, ਆਟੋ ਤੋਂ ਬਾਅਦ ਕੱਢ ਲੈਂਦੇ ਆ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਇੱਕ ਛੋਟਾ ਜਿਹਾ ਸਫ਼ਰ ਸ਼ੁਰੂ ਕੀਤਾ ਹੈ। ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੁਹਾਨੂੰ ਮੈਂ ਥੋੜ੍ਹੀ ਜਿਹੀ ਪੁਲ ਦੀ ਡਾਇਰੈਕਸ਼ਨ ਦੱਸ ਦਿੰਦਾ ਗਾ, ਕਿਉਂਕਿ ਕੱਲ੍ਹ ਅਸੀਂ ਵੀ ਕਨਫਿਊਜ਼ ਹੋ ਗਏ ਸੀ। ਆਹ ਵੱਡਾ ਪੁਲ ਆ ਜਿਹੜਾ ਇਹ ਪਿੱਛੋਂ ਚੜ੍ਹਿਆ ਹੁੰਦਾ ਗਾ ਜਦੋਂ ਸ਼ਹਿਰ ਸ਼ੁਰੂ ਹੁੰਦਾ। ਇਹ ਪੁਲ ਤੇ ਨਾ ਚੜ੍ਹਿਓ ਜਦੋਂ ਵੀ ਗੁਰਦੁਆਰਾ ਸਾਹਿਬ ਆਉਣਾ। ਫੇਰ ਦੁਬਾਰੇ ਜਿਹੜਾ ਆਹ ਪੁਲ ਹੈਗਾ ਇਹ ਫੇਰ ਤੁਹਾਨੂੰ ਕਹਿੰਦਾ ਵੀ ਤੁਹਾਨੂੰ ਇਸ ਪੁਲ ਤੇ ਜਾ ਕੇ ਚੜ੍ਹ ਦਿੰਦਾ। ਉਹਦੇ ਬਿਲਕੁਲ ਵਿੱਚ ਦੀ ਆਹ ਜਾਂਦੀ ਹੈ ਗਲੀ ਜੀ, ਐ ਆਟੋ ਖੜ੍ਹੇ ਹੋਣਗੇ ਚਾਰੇ ਪਾਸੇ। ਤੇ ਇੱਧਰਲੇ ਪਾਸੇ ਜੇ ਮੇਰੇ ਸੱਜੇ ਹੱਥ ਦੇਖਦੇ ਹੋ ਨਾ, ਤਾਂ ਉਹ ਭੁੱਜ ਦਾ ਜਿਹੜਾ ਉਹ ਇਹੋ ਜਿਹੜਾ ਬਰੁੱਚ ਆ, ਬਰੁੱਚ ਦਾ ਇਹ ਆ ਗਿਆ ਰੇਲਵੇ ਸਟੇਸ਼ਨ, ਵੀ ਜੇ ਕਿਸੇ ਨੇ ਟ੍ਰੇਨ ਤੇ ਆਉਣਾ ਤਾਂ ਟ੍ਰੇਨ ਤੇ ਵੀ ਆ ਸਕਦੇ ਹੋ। ਇੱਧਰਲੇ ਪਾਸੇ ਆ ਗਿਆ ਜੀ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਜਮਾਂ ਮੂਹਰ ਦੀ ਇਹ ਜਾਂਦੀ ਆ, ਐਂ ਜੇ ਕੱਚੀ ਬਣੀ ਹੋਈ ਇੰਟਰਲੋਕ ਦੀ ਇਹ ਸੜਕ। ਪੁਲ ਦੇ ਥੱਲੇ ਥੱਲੇ ਦੀ ਜਾਈ ਆਇਓ ਤੇ ਜਿੱਥੇ ਜਾ ਕੇ ਇਹ ਮੁੱਕ ਜੂਗੀ ਅੱਗੇ ਮੈਂ ਤੁਹਾਨੂੰ ਦਿਖਾਊਂ। ਉਹ ਦੇਖੀ ਮੇਰੇ ਵੀਰੇ, ਕੱਟ ਮਾਰ ਗਿਆ ਸੀ ਮੂਹਰੇ ਅੱਗੇ ਜਮਾਂ। ਤੇ ਉੱਥੋਂ ਬਸ ਪਾਪਾ ਜਾ ਕੇ ਅੱਗੇ ਖੱਬੇ ਹੋ ਜਾਣਾ, ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਗੇਟ ਹੈਗਾ, ਉਹ ਦਿਖ ਜਾਣਾਗਾ। ਵੀ ਬ- ਭੁੱਲ ਕੇ ਵੀ ਆਹ ਪੁਲ ਤੇ ਨਾ ਚੜ੍ਹ ਜਿਓ, ਨਹੀਂ ਤੁਹਾਨੂੰ ਪੈ ਜਾਊਗਾ ਘੱਟੋ ਘੱਟ ਤਿੰਨ ਸਾਢੇ ਤਿੰਨ ਕਿਲੋਮੀਟਰ ਦਾ, ਚਾਰ ਕਿਲੋਮੀਟਰ ਦਾ ਗੇੜ ਪੈ ਜੂ। ਫੇਰ ਉੱਥੋਂ ਸਾਰਾ ਪੁਲ ਘੁੰਮ ਕੇ ਦੁਬਾਰੇ ਪਿੱਛੇ ਜਾਏਂਗੇ, ਉੱਥੋਂ ਪਿੱਛੋਂ ਆ ਕੇ ਫੇਰ ਕਿਤੇ ਜਾ ਕੇ ਤੁਸੀਂ ਇੱਥੇ ਜਾਏਂਗੇ। ਐਂ ਹਿਸਾਬ ਕਿਤਾਬ ਆ ਵੀ ਭਾਈ ਡਾਇਰੈਕਸ਼ਨ ਆ ਜਿਹੜੀ ਉਹ ਦੇਖ ਲਿਓ, ਤਾਂ ਹੀ ਹੁੰਦਾ ਵੀ ਸਾਡਾ ਜਿਹੜਾ ਮੇਨ ਮੋਟਿਵ ਹੈਗਾ ਉਹ ਤੁਹਾਡੇ ਤੱਕ ਇਹੋ ਜਿਹੀ ਇਨਫੋਰਮੇਸ਼ਨ ਹੈ ਜਿਹੜੀ ਉਹ ਪਹੁੰਚਾਉਣ ਦਾ ਹੁੰਦਾ, ਵੀ ਤੁਸੀਂ ਔਖੇ ਨਾ ਹੋਵੋ, ਹਨਾ। ਇੱਥੇ ਸੜਕ ਮੁੱਕ ਗਈ ਕਿਉਂਕਿ ਅੱਗੇ ਨਰਮਦਾ ਨਦੀ ਦਾ ਕੰਢਾ ਸ਼ੁਰੂ ਹੋ ਜਾਂਦਾ ਗਾ। ਤੇ ਇੱਧਰ ਹੁਣ ਖੱਬੇ ਮੁੜੇ ਆਪਾਂ, ਖੱਬੇ ਮੁੜਦਿਆਂ ਨੂੰ ਗੁਰਦੁਆਰਾ ਚਾਦਰ ਸਾਹਿਬ ਪਾਤਸ਼ਾਹੀ ਪਹਿਲੀ ਬਰੂਚ ਗੁਜਰਾਤ। ਥੱਲੇ ਬਿਲਕੁਲ ਐ ਸਟ੍ਰੇਟ ਜਿਹੜਾ ਇੱਕ ਖਾਸੀ ਚੜ੍ਹਾਈ ਉਤਰਦੇ ਆਂਗੇ। ਤੇ ਇਹ ਸਾਰਾ ਜਿਹੜਾ ਸਥਾਨ ਹੁਣ ਗੁਰਦੁਆਰਾ ਸਾਹਿਬ ਸ਼ੁਰੂ ਹੋ ਗਿਆ। ਸਾਹਮਣੇ ਨਾਲ ਹੀ ਆ ਕੰਧ ਦੇ ਨਾਲ ਹੀ ਇੱਧਰ ਨਰਮਦਾ ਦਾ ਕੰਢਾ ਆ ਗਿਆ। ਜਦੋਂ ਪਾਣੀ ਮੀਂਹਾਂ ਦਾ ਟਾਈਮ ਹੁੰਦਾ ਤਾਂ ਪਾਣੀ ਬਹੁਤ ਚੜ੍ਹ ਜਾਂਦਾ ਹੈਗਾ। ਤੇ ਇੱਧਰ ਹੋਇਆ ਕਿ ਅੱਗੇ ਆ ਖਾਸਾ ਜਿਹੜਾ ਇਹ ਸਾਰਾ ਪਾਰਕਿੰਗ ਦਾ ਏਰੀਆ ਬਣਿਆ ਹੋਇਆ। ਮੋਟਰਸਾਈਕਲ ਅੱਗੇ ਆਪਣਾ ਚੱਲ ਜੂਗਾ, ਕਿਉਂਕਿ ਹੁਣ ਆਪਾਂ ਬਸ ਸਮਾਨ ਬੰਨਣਾ ਹੈਗਾ ਤੇ ਇੱਥੋਂ ਚੱਲਣਾ ਹੈਗਾ। ਦਿਨ ਬਹੁਤ ਵੱਡਾ ਖੜਾ ਹੈਗਾ। ਤੇ ਐਂ ਸਾਰਾ ਸਥਾਨ ਦਾ ਦਰਸ਼ਨ ਮੇਲਾ ਦੇਖੋ ਤੁਹਾਨੂੰ ਇੱਥੋਂ। ਇੱਧਰ ਇਹ ਵੱਡਾ ਹਾਲ ਜਿਹੜਾ ਦਿਖਾਇਆ ਤੁਹਾਨੂੰ, ਸਾਹਮਣੇ ਦਰਬਾਰ ਸਾਹਿਬ ਦਾ ਦਰਸ਼ਨ ਮੇਲਾ, ਤੇ ਇੱਧਰਲੇ ਪਾਸੇ ਬਣੀਆਂ ਹੋਈਆਂ ਨੇ ਇਹ ਸਰਾਵਾਂ। ਲੈ ਵੀ ਇੱਥੇ ਲਾ ਦਈਏ ਇਹਨੇ ਸਮਾਨ ਬੰਨ੍ਹ ਲੈਂਦੇ ਹਾਂ ਬਸ ਇੱਥੇ। ਹਾਂ, ਹੁਣ ਤਾਂ ਸਮਾਨ ਹੀ ਬੰਨ੍ਹਣਾ ਆਪਾਂ। ਚਲੋ ਜੀ, ਇੱਕ ਗੇਟ ਇੱਧਰ ਵੀ ਆ ਬਾਜ਼ਾਰ ਵਾਲੇ ਪਾਸੇ ਦੀ, ਜੇ ਕਿਸੇ ਨੇ ਆਉਣਾ ਗਾ।
ਇੱਧਰਲੇ ਪਾਸੇ ਇਹ ਸਾਰੀਆਂ ਜਿਹੜੀਆਂ ਸਰਾਵਾਂ ਬਣੀਆਂ ਹੋਈਆਂ, ਇੱਥੇ ਵੀ ਜਿਹੜੀ ਕਾਰ ਸੇਵਾ ਉਹ ਸਰਹਾਲੀ ਵਾਲੇ ਬਾਬਾ ਜੀ ਹੋਰਾਂ ਦੀ, ਬਾਬਾ ਲੱਖਾ ਸਿੰਘ ਜੀ ਹੋਰਾਂ ਦੀ, ਉਹਨਾਂ ਦੀ ਚੱਲ ਰਹੀ ਹੈਗੀ, ਜਿਨ੍ਹਾਂ ਦੀ ਮਤਲਬ ਕੋਟੇ ਚੱਲਦੀ ਆ ਜਾਂ ਆਪਾਂ ਪੁਸ਼ਕਰ ਦੇਖਦੇ ਹਾਂ ਹਨਾ, ਇੱਥੇ ਵੀ ਉਹਨਾਂ ਦੀ ਜਿਹੜੀ ਸਾਰੀ ਇਹ ਸੇਵਾ ਕਾਰ ਸੇਵਾ ਉਹਨਾਂ ਦੇ ਅੰਡਰ ਹੈਗੀ। ਵਧੀਆ ਸਰਾਂ ਬਣੀ ਹੋਈ ਆ, ਰਹਿਣ ਦਾ ਪ੍ਰਬੰਧ ਆ, ਰਾਤ ਬਰਾਤੇ ਆਉਂਦੇ ਹੋ ਤਾਂ ਵੀ ਪ੍ਰਬੰਧ ਹੈਗਾ, ਚੌਵੀ ਘੰਟੇ ਪ੍ਰਸ਼ਾਦਾ ਪਾਣੀ, ਚੌਵੀ ਘੰਟੇ ਗੁਰੂ ਘਰ ਦੇ ਜਿਹੜੇ ਗੇਟ ਖੁੱਲ੍ਹੇ ਮਿਲਣਗੇ। ਚਾਰੇ ਪਾਸੇ ਜਿਹੜਾ ਉਹ ਇੱਕ ਵਧੀਆ ਕਰਾਊਡਡ ਏਰੀਆ ਹੈਗਾ ਤੇ ਮੈਂ ਤੁਹਾਨੂੰ ਇੱਧਰ ਦੀ ਵੀ ਦਿਖਾ ਦਿੰਦਾ, ਪਰ ਇਹ ਰਾਹ ਨਾ ਆਇਓ, ਰਾਹ ਵੱਡੇ ਰੋਡ ਵਾਲੇ ਆਇਓ, ਗੱਡੀ ਤੁਹਾਡੀ ਸੌਖੀ ਆ ਜੋ, ਇੱਧਰ ਦੀ ਤੁਸੀਂ ਬਹੁਤ ਤੰਗ ਹੋਏਗੇ ਆਉਣ ਲੱਗੇ। ਹੁਣ ਅਸੀਂ ਬਸ ਇੱਕ ਵਾਰੀ ਫੇਰ ਮੱਥਾ ਟੇਕ ਕੇ ਆਉਂਦੇ ਹਾਂ ਤੇ ਫੇਰ ਅੱਗੇ ਚੱਲਦੇ ਆਂਗੇ ਦਰਸ਼ਨ ਮੇਲਾ ਕਰਕੇ, ਤੇ ਸਮਾਨ ਵੰਡਦੇ ਹਾਂ ਮੋਟਰਸਾਈਕਲਾਂ ਤੇ, ਫੇਰ ਆਪਾਂ ਕੂਚ ਕਰਦੇ ਹਾਂ ਜੀ ਸੂਰਤ ਵੱਲ ਨੂੰ। ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੇ ਵੀ ਕਮਰੇ ਲੱਗੇ, ਜਿੰਨੇ ਵੀ ਜ਼ਿਆਦਾਤਰ ਜਿਹੜੇ ਕਮਰੇ ਹੁੰਦੇ ਆ ਉਹ ਵੱਡੇ ਹੁੰਦੇ ਆ। ਅੱਜ ਇੱਥੇ ਹੁਣ ਸੰਗਤ ਦੇ ਵੱਡੇ ਜਥੇ ਆਉਣੇ ਆਗੇ। ਇੱਕ ਜਥਾ ਤਾਂ ਆ ਰਿਹਾ ਅਹਿਮਦਾਬਾਦ ਤੋਂ, ਇੱਕ ਜਥਾ ਆਪਣੇ ਹਿਮਾਚਲ 'ਚ ਤੇ ਉੱਤਰਾਖੰਡ 'ਚ ਕਿਹੜੀ ਜਗ੍ਹਾ ਪੈ ਜਾਂਦੀ ਆ, ਰਾਹ 'ਚ ਪੈਂਦੀ ਆ, ਭੁੱਲ ਗਿਆ। ਉੱਤਰਾਖੰਡ ਵਾਲੇ ਪਾਸੇ ਇੱਕ ਵੱਡਾ ਜਥਾ ਆ ਰਿਹਾ, ਉਹਦੇ ਕਰਕੇ ਬਾਬਾ ਜੀ ਹੋਰੇ ਕਹਿੰਦੇ ਵੀ ਜੇ ਤੁਸੀਂ ਐਡਜਸਟ ਕਰ ਸਕਦੇ ਹੋ ਹੈ ਨਾ, ਵੀ ਜਾਂ ਤਾਂ ਹਾਲ 'ਚ ਕਰ ਲਿਓ, ਵੀ ਜਾਂ ਫਿਰ ਜੇ ਹੋ ਸਕਦਾ ਹੈ ਨਾ ਵੀ, ਕਿਉਂਕਿ ਇਸ ਤਾਂ ਸੂਰਤ ਜਾਣਾ ਸੀ ਪਹਿਲਾਂ ਅਸੀਂ, ਬਾਬਾ ਜੀ ਨੇ ਇੱਕ ਦਿਨ ਹੀ ਕਿਹਾ ਸੀ, ਟਾਈਮ ਬਹੁਤ ਵੱਡਾ ਦਿਨ ਖੜ੍ਹਾ ਗਾ, ਚਲੋ ਨਾਲੇ ਤਾਂ ਇੰਨੇ ਨਾਲ ਵੀ ਜੇ ਤੁਰਾਂਗੇ ਸਫ਼ਰ ਵੀ ਤਾਂ ਹੀ ਨਿਬੜੂ ਹੈ ਨਾ, ਨਹੀਂ ਤਾਂ ਜੇ ਐਂ ਕੰਫਰਟੇਬਲ ਜਗ੍ਹਾ ਮਿਲ ਜੇ ਜੀ ਕਰਦਾ ਹੁੰਦਾ ਕੁਛ ਨਹੀਂ ਹੁੰਦਾ ਅੱਜ ਪੈ ਜਾਓ, ਕੀ ਪਤਾ ਚਲੋ ਹੈ ਨਾ ਬਾਬੇ ਨਾਨਕ ਨੇ ਅੱਗੇ ਕੁਛ ਚੰਗਾ ਹੀ ਲਿਖਿਆ ਹੋਵੇ, ਆਪਾਂ ਨੂੰ ਕਿਸੇ ਨੇ ਮਿਲਣਾ ਹੋਵੇ। ਅਤੇ ਉਹ ਚੱਕਰ ਆ ਵੀ ਹੁਣ ਅਸੀਂ ਇੱਕ ਵਾਰੀ ਜਾ ਰਹੇ ਹਾਂ ਇੱਥੋਂ, ਕਿਉਂਕਿ ਸੰਗਤ ਨੇ ਬਹੁਤ ਵੱਡੇ ਜਥੇ ਨੇ ਆਉਣਾ, ਸੋ ਇਹਨਾਂ ਨੂੰ ਵੀ ਹੈ ਨਾ ਇੰਨਾ ਕੁ ਐਡਜਸਟ ਕਰਨਾ ਔਖਾ ਹੋ ਜਾਂਦਾ ਫਿਰ ਸੰਗਤ ਨੂੰ ਵੀ ਸਾਡੇ ਕਰਕੇ ਹੁਣ ਇਹ ਇੱਥੇ ਇੱਕ ਮੰਜਾ ਹੋਰ ਲੱਗ ਜੂਗਾ, ਚਾਰ ਮੰਜੇ ਪਹਿਲੇ ਹੀ ਲੱਗੇ ਹੋਏ ਹੈ ਨਾ, ਪੰਜ ਮੰਜੇ ਲੱਗ ਜਾਣਗੇ, ਛੇ ਸੱਤ ਬੰਦੇ ਇੱਥੇ ਆਰਾਮ ਨਾਲ ਐਡਜਸਟ ਹੋ ਸਕਦੇ ਹੈਗੇ। ਵੀ ਫਿਰ ਆਪਾਂ ਨੂੰ ਵੀ ਚਲੋ ਇੰਨੀ ਕੁ ਚੀਜ਼ ਤਾਂ ਸਮਝ ਲੈਣੀ ਚਾਹੀਦੀ ਜੇ ਆਪਾਂ ਨੂੰ ਕਿਹਾ ਤਾਂ ਨਹੀਂ ਉਹਨਾਂ ਨੇ ਸਿੱਧਾ, ਪਰ ਉਹ ਸਾਨੂੰ ਐਂ ਦੱਸਤਾ ਸੀ, ਫਿਰ ਸਾਨੂੰ ਲੱਗਿਆ ਵੀ ਹੈ ਨਾ ਆਪਾਂ ਨੂੰ ਵਗ ਜਾਣਾ ਚਾਹੀਦਾ ਵੀ ਸੰਗਤ ਨੂੰ ਪਰੇਸ਼ਾਨੀ ਨਾ ਹੋਵੇ ਇੱਥੇ। ਸੋ ਹੁਣ ਆਪਾਂ ਸਮਾਨ ਸਾਰਾ ਪੈਕ ਕਰਦੇ ਹਾਂ ਫਟਾਫਟ ਤੇ ਅੱਗੇ ਸੂਰਤ ਵੱਲ ਨੂੰ ਨਿਕਲਦੇ ਆਂਗੇ। ਗੁਰਦੁਆਰਾ ਸਾਹਿਬ ਦਾ ਖੁੱਲ੍ਹਾ ਦਰਸ਼ਨ ਮੇਲਾ ਬਖਸ਼ੇ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ, ਸ਼ੁਕਰਾਨ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਥੇ ਚੱਲ ਕੇ ਸੂਰਤ, ਕਿਉਂਕਿ ਦਿਨ ਬਹੁਤ ਵੱਡਾ ਖੜਾ ਗਾ, ਦਰਸ਼ਨ ਮੇਲਾ ਆਪਣਾ ਹੋ ਗਿਆ ਤੇ ਲੈਣੇ ਆ ਗਿਆ ਤੇ ਹੁਣ ਚੱਲਦੇ ਹਾਂ। ਮੱਥਾ ਅਸੀਂ ਦੋ ਵਾਰੀ ਟੇਕਿਆ ਅੱਜ, ਪਹਿਲਾਂ ਅੰਮ੍ਰਿਤ ਵੇਲੇ ਤੇ ਫੇਰ ਦੁਬਾਰੇ ਫੇਰ ਹੁਣ ਤੁਰਨ ਲੱਗੇ ਵੀ ਇੱਕ ਵਾਰੀ ਨਮਸਕਾਰ ਕਰਕੇ ਆਪਾਂ ਚੱਲਦੇ ਆਂਗੇ ਜੀ। ਇੱਥੋਂ ਆਪਾਂ ਨੂੰ ਸੂਰਤ ਪਿਆਗਾ ਲਗਭਗ ਅੱਸੀ ਕਿਲੋਮੀਟਰ, ਅਪਰੋਕਸੀਮੇਟਲੀ ਦੋ ਘੰਟੇ ਲੱਗ ਜਾਣਗੇ, ਕਿਉਂਕਿ ਰਾਹ ਦੇ ਵਿੱਚ ਵੀ ਦਸ ਕੁ ਮਿੰਟ ਦੀ ਬ੍ਰੇਕ ਤਾਂ ਮਾਰਾਂਗੇ, ਕਿਤੇ ਨਾ ਕਿਤੇ ਬਹਿ ਕੇ ਚਾਹ ਪਾਣੀ ਪੀ ਲਾਂਗੇ। ਉਹ ਜਿਹੜਾ ਹੁਣ ਸਾਹਮਣੇ ਇੱਕ ਵੱਡਾ ਪੁਲ ਦੀਂਦਾ ਗਾ ਚੜ੍ਹਦਾ, ਉਹ ਪੁਲ ਤੇ ਜਾ ਕੇ ਚੜ੍ਹਨਾ, ਇੱਧਰੋਂ ਥੋੜ੍ਹਾ ਜਿਹਾ ਰੋਂਗ ਸਾਈਡ ਜਾਣਾ ਪੈਣਾ। ਜਿਹੜਾ ਪੁਲ ਮੈਂ ਤੁਹਾਨੂੰ ਦਿਖਾਇਆ ਸੀ ਤੁਸੀਂ ਨਹੀਂ ਚੜ੍ਹਨਾ, ਅਸੀਂ ਕਿਉਂਕਿ ਹੁਣ ਸੂਰਤ ਜਾਣਾ ਤਾਂ ਕਰਕੇ ਸਾਨੂੰ ਉਹ ਚੜ੍ਹਨਾ ਪੈਣਾ ਗਾ। ਵੱਡਾ ਉਹ ਗੇਟ ਬਣਿਆ ਹੋਇਆ ਇੱਕ ਕਾਫੀ ਵੱਡਾ ਗਾ, ਇੱਥੋਂ ਮੋਟਰਸਾਈਕਲ ਪਹਿਲੇ ਗੇਟ 'ਚ ਚੜ੍ਹਦਾ ਜਿਵੇਂ ਕਿਸੇ ਪਹਾੜ ਤੇ ਚੜ੍ਹਨਾ ਹੋਵੇ ਐਂ ਜੇ ਦਾ।
ਇਧਰਲੇ ਪਾਸੇ ਇਹ ਆ ਗਈ ਸਾਰੀ ਉਹ ਨਰਮਦਾ ਨਦੀ। ਨਰਮਦਾ ਨਦੀ, ਜਿਵੇਂ ਪਹਿਲਾਂ ਆਪਾਂ ਇਤਿਹਾਸ ਦੀ ਸਾਂਝ ਪਾਈ ਆ ਵੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਇਸ ਨਰਮਦਾ ਨਦੀ ਨੂੰ ਚਾਦਰ ਤੇ ਬੈਠ ਕੇ ਪਾਰ ਕੀਤਾ। ਤੇ ਇਹ ਜਿਹੜੀ ਨਰਮਦਾ ਨਦੀ ਆ, ਬਹੁਤ ਲੰਬੀ ਨਦੀ ਆ। ਮੇਰੇ ਖਿਆਲ ਨਾਲ ਭਾਰਤ ਦੀ ਇਹ ਪੰਜਵੀਂ ਆ ਟੋਟਲ। ਖੈਰ ਕਿਲੋਮੀਟਰ ਤਾਂ ਮੇਰੇ ਯਾਦ ਨਹੀਂ ਕਿੰਨੇ ਕਿਲੋਮੀਟਰ ਦਾ ਸਫ਼ਰ ਇਹ ਤੈਅ ਕਰਦੀ ਆ, ਪਰ ਭਾਰਤ ਦੀ ਜਿਹੜੀ ਸਭ ਤੋਂ ਵੱਡੀ ਨਦੀ ਹੈਗੀ ਇਹ, ਭਾਰਤ ਦੀ ਪੰਜਵੇਂ ਨੰਬਰ ਦੀ ਸਭ ਤੋਂ ਵੱਡੀ ਨਦੀ ਆ, ਜਿਹਨੇ ਅੱਗੇ ਜਾ ਕੇ ਗਲਫ ਆਫ ਖੰਬਾਤ ਦੇ ਵਿੱਚ ਮਿਲ ਜਾਣਾਗਾ, ਜਿਹੜਾ ਗੁਜਰਾਤ ਦੇ ਵਿੱਚ ਹੀ ਆ ਸਾਰਾ। ਇਧਰਲੇ ਪਾਸੇ ਵੀ ਆਪਣਾ ਇਹ ਪਾਸਾ ਆ ਗਿਆ, ਦੂਜੇ ਪਾਸੇ ਜਿਹੜੇ ਪਾਸੇ ਜਾਮਨਗਰ ਵਾਲਾ ਪਾਸਾ ਜਾ ਜਾਂਦਾ, ਜਾਮਨਗਰ ਵਾਲਾ ਨਹੀਂ ਸੌਰੀ, ਕਿਹੜਾ ਪੈ ਜਾਂਦਾ, ਉਰਲਾ ਪਾਸਾ ਗੁਜਰਾਤ ਦਾ ਹੀ ਪੈ ਜਾਂਦਾਗਾ ਹਨਾ, ਉਹ ਪੈ ਜਾਂਦਾਗਾ। ਉਹ ਗਲਫ ਆਫ ਖੰਬਾਤ ਦੇ ਵਿੱਚ ਜਾ ਕੇ ਮਿਲ ਜਾਣਾ। ਗਲਫ ਆਫ ਖੰਬਾਤ ਨੇ ਅੱਗੇ ਜਾ ਕੇ ਅਰੇਬੀਅਨ ਸੀ ਦੇ ਵਿੱਚ ਮਿਲ ਜਾਣਾ, ਅਰੇਬੀਅਨ ਸੀ ਨੇ ਅੱਗੇ ਜਾ ਕੇ ਇੰਡੀਅਨ ਓਸ਼ਨ ਦੇ ਵਿੱਚ ਮਿਲ ਜਾਣਾ। ਐ ਮਿਲਣ ਮਿਲਾਉਣ ਦਾ ਸਿਲਸਿਲਾ ਅੱਗੇ ਜਾਰੀ ਰਹਿੰਦਾ। ਇੰਡੀਅਨ ਓਸ਼ਨ ਜਿੱਥੇ ਕੰਨਿਆ ਕੁਮਾਰੀ ਜਾ ਕੇ ਤ੍ਰਿਵੇਣੀ ਸੰਗਮ ਬਣਦਾ ਵੀ ਇੱਕ ਪਾਸੇ ਤਾਂ ਬੇ ਆਫ ਬੰਗਾਲ ਆ ਜਾਂਦਾ, ਜਿਹਨੂੰ ਆਪਾਂ ਬੰਗਾਲ ਦੀ ਖਾੜੀ ਕਹਿ ਦਿੰਦੇ ਆਂਗੇ। ਇਧਰਲੇ ਪਾਸੇ ਇਹ ਜਿਹੜਾ ਉਹ ਆਪਣਾ ਅਰਬ ਸੀ ਚੱਲ ਜਾਂਦਾ ਤੇ ਪਰਲੇ ਪਾਸੇ ਇੰਡੀਅਨ ਓਸ਼ਨ, ਤਿੰਨੇ ਜਾ ਕੇ ਉੱਥੇ ਇਕੱਠੇ ਹੋ ਜਾਂਦੇ ਆ। ਤ੍ਰਿਵੇਣੀ ਸੰਗਮ ਦਾ ਜਿਹੜਾ ਮੇਲ ਹੁੰਦਾ, ਤਾਂ ਕਰਕੇ ਜਿਹੜਾ ਕੰਨਿਆ ਕੁਮਾਰੀ ਦਾ ਸਮੁੰਦਰ ਆ ਜਿੱਥੇ, ਉਹਨੂੰ ਹਿੰਦੂ ਧਰਮ ਦੇ ਵਿੱਚ ਬਹੁਤ ਵੱਡੀ ਮਹਾਨਤਾ ਮਿਲੀ ਹੋਈ ਆ ਵੀ ਇਹ ਤ੍ਰਿਵੇਣੀ ਸੰਗਮ ਆ, ਤਿੰਨ ਵੱਡੇ ਸਮੁੰਦਰਾਂ ਦਾ ਪਾਣੀ ਇਕੱਠਾ ਹੁੰਦਾ ਗਾ, ਲੋਕ ਘਰਾਂ ਨੂੰ ਪਾਣੀ ਵੀ ਲੈ ਕੇ ਜਾਂਦੇ ਆ ਉੱਥੇ। ਆਲ ਗੁੱਡ। ਹਜੇ ਹੁਣੀ ਤੁਰੇ ਸੀ, ਨਰਮਦਾ ਦਾ ਪੁਲ ਕ੍ਰਾਸ ਕਰਕੇ ਆਏ ਆ ਬਸ, ਤੇ ਇੱਥੇ ਕਿਸੇ ਚੀਜ਼ ਦਾ ਇਹ ਕਟਾਪਾ ਉਤਾਰਾ ਜਾ ਰਿਹਾ ਸੀ, ਲਫਾਫੇ ਝੋਲੇ ਚ ਪਾ ਲੈਂਦਾ ਜਿਵੇਂ ਹੋ ਬਾਈ ਉਧਰ ਡਾੜ ਦਾੜ ਕੁੱਟੀ ਜਾਂਦਾ। ਕੀ ਚੀਜ਼ ਆ ਬਾਈ ਉਹ? ਇਹ ਭੁੰਨਦੇ ਆ ਹਨਾ, ਟਰਾਈ ਕਰਨਾ। क्या है क्या है सर ये है?
पोंक है, पोंक है, पोंक।
पाख ये क्या चीज होती है खाने के लिए?
हाँ, खाने के लिए।
अच्छा अच्छा, पहले उसमें भुनते हो, फिर फिर कूटते हो। ਅੱਛਾ, ਖਾਸਾ ਕਟਾਪਾ ਲਾਈ ਜਾਂਦਾ ਬਾਈ। ਖਾ ਕੇ ਦੇਖਣਾ ਮਨਪ੍ਰੀਤ ਬਾਈ, टेस्ट करूं? अच्छा लो, आप ਭੁੰਨਿਆ ਹੋਇਆ ਦਿੱਤਾ ਬਾਈ ਨੇ। ठीक है जी, अब मुझे मास्क उतारना पड़ेगा, काम बढ़ गया ये तो। ये तो बस पकड़ लेते हैं, लो मेरी तरफ कर लो फिर, ऐसे हम आ जाएंगे, ये हम हैं। स्वाद आ, ये ताज़ा ताज़ा सही रहेगा है ना, ठंडा होकर तो स्वाद लगेगा नहीं, या ठीक रहेगा फिर तो पैक करा लेते। कितने का है कैसे?
दो सौ का ढाई सौ ग्राम।
दो सौ का ढाई सौ या थोड़ा खाएंगे हम तो।
ये कितना जाएगा?
पचास का डाल दो।
सौ का ले लो ना, एक सौ बीस ग्राम आएगा।
ਵਧੀਆ ਗਾ। ਐਂ ਕੁੱਟ ਰਿਹਾ ਸੀ ਬਾਈ, ਮਹਾ ਪਤਾ ਨਹੀਂ ਕੀ ਕੁੱਟੀ ਜਾਂਦੀ ਹੈ ਕਿ ਧੜਾ ਧੜ। ਮਾਂ ਕਿਤੇ ਬੰਦ, ਪਹਿਲਾਂ ਮੈਨੂੰ ਲੱਗਿਆ ਮਹਾ ਕਿਤੇ ਕਿਸੇ ਬੰਦੇ ਦਾ ਕਟਾਪਾ ਲਾਇਆ ਜਾ ਰਿਹਾ, ਫੇਰ ਨਾ ਮੈਂ ਕਿਹਾ ਤਾਂ ਕੁਝ ਹੋਰ ਆਗਾ। ਤੇ ਖਾਸੀ ਲੋਕ ਖਾ ਰਹੇ ਹੈਗੇ, ਖਾਣ ਦੇ ਵਿੱਚ ਸਵਾਦ ਸੀ। ਤੇ ਹੁਣ ਆਪਾਂ ਚੱਲਦੇ ਆਂਗੇ, ਕਿਉਂਕਿ ਪ੍ਰਸ਼ਾਦਾ ਪਾਣੀ ਅਸੀਂ ਹੁਣੀ ਛਕ ਕੇ ਆਏ ਸੀਗੇ ਤੇ ਫੇਰ ਢਿੱਡ ਜ਼ਿਆਦੇ ਫੁੱਲ ਹੋ ਜਾਂਦਾ ਤਾਂ ਦਿਮਾਗ ਬੰਦ ਹੋ ਜਾਂਦਾ ਹੈਗਾ। ਚਲੋ ਇਹਨਾਂ ਨੇ ਟੇਸਟ ਕਰਵਾਤਾ, ਮੈਂ ਟੇਸਟ ਕਰ ਲਿਆ, ਮਨਪ੍ਰੀਤ ਰਹਿ ਗਿਆ ਬਾਈ। ਲੱਗਿਆ ਤਾਂ ਮੈਨੂੰ ਜਿਵੇਂ ਬਾਜਰਾ ਹੁੰਦਾ ਹਨਾ, ਜਮਾ ਉਵੇਂ ਆ, ਪਰ ਇਹ ਪਤਾ ਨਹੀਂ ਮੈਨੂੰ ਸਮਝ ਨਹੀਂ ਆਈ ਬਾਈ ਕੀ ਕਹਿ ਰਿਹਾ ਸੀਗਾ। ਤੇ ਖੈਰ ਕੁਝ ਹੋਰ ਕਹਿੰਦੇ ਹੋਣਗੇ, ਪਰ ਬਾਜਰਾ ਨਹੀਂ ਹੈਗਾ ਬਾਈ ਕਹਿੰਦਾ, ਚੀਜ਼ ਬਸ ਉਹਦੇ ਵਾਂਗੂ ਹੀ ਆ ਕਹਿੰਦਾ। ਤੇ ਉਹ ਉਧਰ ਖਾਸਾ ਖੜਾ ਹੈਗਾ, ਦੇਖਣ ਦੇ ਵਿੱਚ ਪਤਾ ਲੱਗ ਰਿਹਾ ਦੂਰ ਦਰਾੜ ਆ, ਉਤਰ ਕੇ ਤਾਂ ਹੁਣ ਆਪਾਂ ਜਾ ਨਹੀਂ ਸਕਦੇ। ਉਹ ਉਧਰ ਬਹੁਤ ਲੱਗਿਆ ਹੋਇਆ, ਦੇਖਣ 'ਚ ਜਿਵੇਂ ਬਾਜਰਾ ਲੱਗ ਰਿਹਾ। ਬਾਕੀ ਤੁਸੀਂ ਦੱਸ ਦਿਓ ਹਨਾ ਕਿਹੜੀ ਚੀਜ਼ ਆ ਇਹ। ਤੇ ਮੇਰੇ ਦਿਮਾਗ 'ਚ ਨਿਕਲੀ ਮੱਕੀ ਹੁੰਦੀ ਆ ਮੱਕ, ਮੈਂ ਹੁਣ ਜੇ ਕਹਿਤਾ ਤਾਂ ਫੇਰ ਹੋ ਜਾਂਦਾ ਵੀ ਤੈਨੂੰ ਇਹ ਵੀ ਪਤਾ ਨਹੀਂ ਸੀਗਾ, ਤੇ ਬਾਕੀ ਦੇ ਵਿੱਚ ਮਾਈਂਡ 'ਚੋਂ ਸਕਿਪ ਹੋ ਗਈ ਜੀ। ਤੁਸੀਂ ਆਪ ਦੱਸ ਦਿਓ ਹੁਣ। ਆਹ ਤਾਂ ਕਸੂਤਾ ਕੰਮ ਕਰ ਲਿਆ, ਧੱਕਿਆਂ ਨਾਲ ਨਹੀਂ ਨਿਕਲਣੀ ਮਿੱਠਾ, ਧੱਕਿਆਂ ਨਾਲ ਨਹੀਂ। ਉਹ ਨਾ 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 ਬਾਈ, ਪਾਸੇ ਰਾ ਪਾਸੇ ਰਾ ਪਾਸੇ ਪਾਸੇ ਪਾਸੇ। ਗੰਨਿਆਂ ਦੀ ਟਰਾਲੀ ਭਰ ਲਈ ਜਾਂਦੀ, ਟਰਾਲੀਆਂ ਵਾਲੀਆਂ ਛੋਟੀਆਂ ਨੇ। ਹੁਣ ਆਪਣੇ ਤਾਂ ਜਿਵੇਂ ਗੰਨਿਆਂ ਵਾਲੇ ਟਰਾਲੇ ਮਾਝੇ ਵਾਲੇ ਪਾਸੇ ਦੇਖਦੇ ਆ ਨਾ, ਜਾਂ ਦੁਆਬ ਵਾਲੇ ਪਾਸੇ ਦੇਖਦੇ ਆ, ਵੱਡੇ ਵੱਡੇ ਹੁੰਦੇ ਆ। ਛੋਟੀ ਜਿਹੀ ਟਰਾਲੀ ਆ, ਉਹਦੇ ਤੇ ਗੰਨਾ ਇੰਨਾ ਲੱਦ ਲਿਆ, ਸੱਤ ਸੌ ਪੈਂਤੀ ਵਿਚਾਰਾ ਹੈਗਾ ਉਹ, ਤੇ ਉਹਦੇ ਤੇ ਲੋਡ ਇੰਨਾ ਕੁ ਪਾਇਆ, ਉਹ ਵੱਜੀ ਜਾਂਦਾ ਮੂਹਰੋਂ ਦੜਾਕ ਦੜਾਕ ਥੱਲੇ। ਐਂ ਸੀ ਉਹ ਲੰਘ ਗਿਆ। ਖੈਰ ਪਿੱਛੇ ਕਾਹਨੂੰ ਰੁਕਣਾ ਕੋਲੇ, ਕਈ ਵਾਰੀ ਟਾਇਰ ਟੂਰ ਖੋਲ੍ਹਿਆ ਨਾ ਹੁੰਦਾ, ਆ ਕੇ ਉਹੀ ਵੱਜਦਾ। ਇਧਰਲਾ ਪਾਸਾ ਇਹ ਖੇਤੀ ਨੂੰ ਵਧੀਆ ਗਾ, ਚਾਰੇ ਪਾਸੇ ਦੇਖਦੇ ਆ ਤਾਂ ਬਾਗ ਲੱਗੇ ਹੋਇਆ, ਉਹ ਤੋਰੀਆਂ ਲੱਗੀਆਂ ਹੋਈਆਂ ਨੇ ਜਿਵੇਂ, ਤੇ ਗੰਨਾ ਗੁੰਨਾ ਕਮਾਦ ਵਧੀਆ ਬੀਜਿਆ ਹੋਇਆ ਹੈਗਾ ਲੋਕਾਂ ਦਾ, ਕਣਕ ਵੀ ਆ, ਸਾਰੀ ਬਜਾਂਦ ਖੇਤੀ ਜ਼ਮੀਨ ਵਧੀਆ ਆ ਗਈ ਇਧਰ ਨੂੰ। ਆ ਸਾਰਾ ਇੱਧਰ ਗੰਨੇ ਦਾ ਕਮਾਦ ਆ ਗਿਆ। ਠੀਕ ਹੈ ਜੀ, ਠੀਕ ਹੈ। ਝੋਨਾ ਲਾਈ ਜਾਂਦੇ ਆ, ਝੋਨਾ ਵੀ ਵਧੀਆ ਗਾ, ਆ ਤਾਜ਼ਾ ਹੀ ਲੱਗਿਆ ਹੋਇਆ, ਹਜੇ ਤਾਂ ਬੂਝਾ ਵੀ ਨਹੀਂ ਮਾਰਿਆ, ਹੁਣ ਹੀ ਲੱਗਿਆ ਹੋਇਆ। ਘੱਟ ਪਾਣੀ ਜੇ ਚਾਹੀਏ ਜੇ ਲਾ ਕੇ, ਪਾਣੀ ਪੂਰਾ ਨਹੀਂ ਹੋਇਆ ਲੱਗਦਾ, ਪਤਾ ਨਹੀਂ ਲਾਉਂਦੀ ਇਹ ਐਂ ਜੇ ਆ। ਸਫ਼ਰ ਦਾ ਅੱਜ ਬਾਈਵਾਂ ਤੇਈਵਾਂ ਦਿਨ ਹੈਗਾ। ਜਿੰਨਾ ਕੁ ਦੁਖੀ ਮੈਨੂੰ ਆ ਭਾਈ ਸਾਹਿਬ ਹੋਰਾਂ ਨੇ ਕੀਤਾ ਨਾ, ਸੂਰਜ ਹੋਰਾਂ ਨੇ, ਸੱਚੀ ਕਿਸੇ ਨੇ ਨਹੀਂ ਕੀਤਾ। ਹੁਣ ਸਾਹਮਣੇ ਜਮਾਂ ਅੱਖਾਂ 'ਚ ਵੱਜ ਰਿਹਾ ਸੜਕ ਤੇ, ਬਸ ਮੈਨੂੰ ਆਹ ਮਾੜੀ ਮੋਟੀ ਜਿੱਥੇ ਚਮਕਾ ਸੂਰਜ ਦੀ ਉਹ ਦਿਖ ਰਹੀ ਆ, ਹੋਰ ਕੁਛ ਨਹੀਂ ਦਿਖਣ ਦਿੰਦਾ। ਜਦੋਂ ਕਿਤੇ ਛਾਂ ਆ ਜਾਂਦੀ ਆ ਤਾਂ ਮਾੜਾ ਅੱਖਾਂ ਨੂੰ ਸਕੂਨ ਮਿਲਦੀ ਆ। ਅੱਖਾਂ ਅੱਜ ਫੇਰ ਐ ਭਾਰੀਆਂ ਭਾਰੀਆਂ ਕਰਤੀਆਂ ਵੱਜ ਵੱਜ ਕੇ, ਵੀ ਜਮਾਂ ਸਾਹਮਣੇ ਵੱਜ ਰਿਹਾ। ਬਹੁਤ ਔਖਾ ਕੀਤਾ ਪਿਆ ਗਰੀਬ ਦਾ।
ਟਾਈਮ ਸ਼ਾਮ ਦੇ ਅੱਠ ਵਜੇ ਦਾ ਹੋ ਗਿਆ, ਸਵਾ ਕੁ ਸੱਤ ਵਜੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ। ਇੱਥੇ ਜਿਹੜਾ ਰਹਿਣ ਦਾ ਬੰਦੋਬਸਤ ਹੋਇਆ ਆਪਣਾ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੈਗਾ, ਗੁਰਦੁਆਰਾ ਗੁਰੂ ਤੇਗ ਬਹਾਦਰ ਜੀ। ਜੈਬਰੇ ਕ੍ਰੋਸਿੰਗਾਂ ਦੇਖਦੇ ਆ ਲੋਕ ਕਿੰਨੀ ਕੁ ਪਾਲਣਾ ਕਰਦੇ ਆ, ਕਰਦੇ ਆ ਬਾਈ, ਕਰਦੇ ਆ, ਕਰਦੇ ਆ। ਜੈਬਰੇ ਬਾਈ ਉੱਤੋਂ ਦੀ ਲੰਘੇ ਤੇ ਰੁਕ ਜਾਂਦੇ ਆ ਬੰਦੇ, ਖੈਰ ਵਿਚਾਲ ਜੇ ਦੀ ਲੰਘ ਜਾ ਕੋਈ ਨਾ, ਰੁਕ ਜਾਣਗੇ ਬਾਈ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਹੋਏ ਆ, ਜਾ ਕੇ ਆਰਾਮ ਕਰਦੇ ਆਗੇ। ਐ ਮੁੜੂ ਬਾਈ ਗਲੀ ਇਹ, ਤੇ ਹੁਣ ਜਾ ਕੇ ਆਰਾਮ ਕਰਦੇ ਆ। ਕੱਲ੍ਹ ਨੂੰ ਤੁਹਾਨੂੰ ਸਾਰਾ ਜਿਹੜਾ ਸੂਰਤ ਘੁਮਾਵਾਂਗੇ। ਸੂਰਤ ਦਾ ਕਹਿੰਦੇ ਆ ਨਾ ਵੀ ਹੀਰਿਆਂ ਦਾ ਜਿਹੜਾ ਸ਼ਹਿਰ ਆ ਸੂਰਤ ਇਹ। ਕੱਲ੍ਹ ਨੂੰ ਆਪਾਂ ਹੀਰੇ ਦੇਖਣੇ ਆਗੇ, ਹੀਰਿਆਂ ਦਾ ਜਿਹੜਾ ਸਾਰਾ ਸ਼ਹਿਰ ਸੂਰਤ ਉਹ ਘੁੰਮਾਂਗੇ। ਹੀਰਿਆਂ ਦਾ ਇੱਥੇ ਬਣਿਆ ਹੋਇਆ ਬਾਜ਼ਾਰ ਆ, ਮਤਲਬ ਹੀਰਿਆਂ ਦਾ ਬਣਿਆ ਹੋਇਆ ਨਹੀਂ, ਹੀਰਿਆਂ ਦਾ ਬਾਜ਼ਾਰ ਆ ਇੱਥੇ, ਉਹ ਸਾਰਾ ਘੁੰਮਾਂਗੇ। ਅੱਜ ਵਾਲੀ ਵੀਡੀਓ ਉਮੀਦ ਕਰਦਾ ਤੁਹਾਨੂੰ ਚੰਗੀ ਲੱਗੀ ਹੋਊ। ਗੁਰਦੁਆਰਾ ਚਾਦਰ ਸਾਹਿਬ ਦੇ ਦਰਸ਼ਨ ਕਰਾਇਆ। ਗੁਰਦੁਆਰਾ ਚਾਦਰ ਸਾਹਿਬ ਦੇ ਨਾਲ ਇੱਕ ਚੀਜ਼ ਮੈਂ ਐਡ ਕਰਦਾ ਇੱਕ ਵੀ, ਹਰ ਪੂਰਨਮਾਸ਼ੀ ਨੂੰ ਜਿਹੜੀ ਵੱਡੀ ਗੁਜਰਾਤ ਦੀ ਸੰਗਤ ਆ, ਸਾਰੀ ਸੰਗਤ ਇੱਥੇ ਪੂਰਨਮਾਸ਼ੀ ਭਰਦੀ ਹੈਗੀ, ਪੂਰਨਮਾਸ਼ੀ ਨੂੰ ਆਉਂਦੇ ਹੈਗੇ। ਤੇ ਕਈ ਵਾਰੀ ਇਤਿਹਾਸ ਨੂੰ ਲੈ ਕੇ ਹਨਾ ਹੋ ਜਾਂਦਾ ਵੀ ਐਂ ਕਿਵੇਂ, ਅਸੀਂ ਥੋੜ੍ਹਾ ਜਿਹਾ ਆਪਾਂ ਤਰਕ ਦੇਣ ਲੱਗ ਜਾਂਦੇ ਹਾਂ, ਪਰ ਚਲੋ ਹਰੇਕ ਦਾ ਹਨਾ ਅਲੱਗ-ਅਲੱਗ ਸੋਚ ਹੈਗੀ, ਪਰ ਜੋ ਇਤਿਹਾਸ ਹੈ ਸਥਾਨ ਦਾ ਆਪਾਂ ਤੁਹਾਡੇ ਨਾਲ ਉਹ ਸਾਂਝਾ ਕੀਤਾ ਗਾ। ਮਿਲਦੇ ਹਾਂ ਜੀ ਕੱਲ੍ਹ ਨਵੇਂ ਬਲੌਗ ਦੇ ਨਾਲ। ਤੇ ਸਫ਼ਰਨਾਮਾ ਚੱਲਦਾ ਚੱਲਦਾ ਆਪਾਂ ਨੂੰ ਸੂਰਤ ਸ਼ਹਿਰ ਲਿਆਇਆ। ਇਹ ਤੋਂ ਬਾਅਦ ਹੁਣ ਬਸ ਆਪਾਂ ਗੁਜਰਾਤ ਤੋਂ ਬਾਹਰ ਨਿਕਲਣ ਲੱਗ ਜਾਂਗੇ। ਐਗਜ਼ਿਟ ਪੁਆਇੰਟ ਸਮਝੋ ਸੂਰਤ ਨੂੰ, ਵੱਡਾ ਸ਼ਹਿਰ ਲਾਸਟ ਹੈ ਜਿਹੜਾ ਆਪਾਂ ਨੂੰ ਸੂਰਤ ਦੇ ਵਿੱਚ ਪਿਆ। ਇਹ ਤੋਂ ਬਾਅਦ ਹੁਣ ਮਹਾਰਾਸ਼ਟਰ ਦੀਆਂ ਗੱਲਾਂ ਚੱਲਣਗੀਆਂ, ਪਰ ਸੂਰਤ ਦੇ ਦੋ ਤਿੰਨ ਬਲੌਗ ਹਜੇ ਆਉਣਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਸ਼ੇਅਰ ਕਰਨੀ ਭੁੱਲਿਓ ਨਾ।